ਸਤਿ ਸ੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। Sidhi Gal ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਗੱਲ ਕਰਾਂਗੇ ਬਿਜਲੀ ਬੋਰਡ ਦੀਆਂ ਜ਼ਮੀਨਾਂ ਦੇ ਨਾਲ ਨਾਲ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨਾ, ਔਰ ਨਾਲ ਹੀ ਗੱਲ ਕਰਾਂਗੇ ਅਸੀਂ ਬੀਐਮਬੀ ਦੇ ਵਿੱਚੋਂ ਪੰਜਾਬ ਸਰਕਾਰ ਦੀ ਨੁਮਾਇੰਦਗੀ ਖਤਮ ਕਰਨਾ। ਸੋ ਮੇਰੇ ਨਾਲ ਇਸ ਵੇਲੇ ਬਲਦੇਵ ਸਿੰਘ ਮਢਾਲੀ, ਸੂਬਾ ਪ੍ਰਧਾਨ employee federation P S P C L, P S T C L ਅਤੇ ਮੈਂਬਰ ਜੁਆਇੰਟ ਫੋਰਮ ਏਕਤਾ, ਜਿਹੜੇ ਕਿ ਮੇਰੇ ਨਾਲ ਨੇ। ਸੋ ਅਸੀਂ ਗੱਲ ਉਹਨਾਂ ਨਾਲ ਕਰਦੇ ਹਾਂ ਤੇ ਤੁਹਾਡਾ ਸਭ ਤੋਂ ਪਹਿਲਾਂ ਮਢਾਲੀ ਸਾਹਿਬ ਸਾਡੇ ਚੈਨਲ ਤੇ ਸਵਾਗਤ ਹੈ।
ਮੈਂ ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ, ਤੁਹਾਡੇ ਚੈਨਲ ਦਾ ਸਿੱਧੀ ਗੱਲਬਾਤ ਤੇ ਧੰਨਵਾਦ ਕਰਦਾ।
ਜੀ। ਮਢਾਲੀ ਸਾਹਿਬ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਅੱਜ ਬਿਜਲੀ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨੂੰ ਵੇਚਣ ਦਾ ਜਿਹੜਾ ਸਰਕਾਰ ਵੱਲੋਂ ਉਹ ਯਤਨ ਕੀਤਾ ਜਾ ਰਿਹਾ ਹੈ, ਕੀ ਕਾਰਨ ਹੈ, ਕਿਉਂ ਜਿਹੜੀਆਂ ਜ਼ਮੀਨਾਂ ਜਿਹੜੀਆਂ ਵੇਚੀਆਂ ਜਾ ਰਹੀਆਂ ਔਰ ਜਿਹੜੇ ਵੀ ਅਫਸਰ ਇਹਦੇ 'ਚ ਕੋਈ ਰੁਕਾਵਟ ਬਣਦੇ ਨੇ ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਜਿਹੜੇ ਫੋਰਮ ਦੇ ਇੱਕ ਮੈਂਬਰ ਹੋ ਔਰ ਇੱਕ ਪੂਰੀ ਸਾਡੀ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਹੋ, ਕੀ ਕਹਿਣਾ ਚਾਹੋਗੇ?
ਇਹਦੇ ਸੰਬੰਧ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਵੀ ਜੋ ਸਰਕਾਰਾਂ ਦਾ ਰਵੱਈਆ ਹੈ, ਜਾਂ ਸਰਕਾਰਾਂ ਨੇ ਜੋ ਇਹ ਪ੍ਰਾਪਰਟੀਆਂ ਵੇਚਣ ਦਾ, ਪਹਿਲਾਂ ਇਹਨਾਂ ਨੇ ਲੈਂਡ ਪੂਲ ਸਕੀਮ ਲਿਆਂਦੀ ਤੁਹਾਡੇ ਸਾਹਮਣੇ ਕਿਸਾਨਾਂ ਦੀਆਂ ਜ਼ਮੀਨਾਂ ਰੋਕਣ ਲਈ ਉਹ ਇਹਨਾਂ ਨੂੰ ਜੋ ਕਿਸਾਨਾਂ ਦਾ ਵਿਰੋਧ ਹੋ ਗਿਆ, ਇਹਨਾਂ ਨੂੰ ਵਾਪਸ ਲੈਣਾ ਪੈ ਗਿਆ ਹੁਣ ਇਹਨਾਂ ਨੇ ਬਿਜਲੀ ਬੋਰਡ ਦੀਆਂ ਜੋ ਪ੍ਰਾਪਰਟੀਆਂ ਉਹਨਾਂ ਤੇ ਅੱਖ ਰੱਖ ਲਈ, ਹੁਣ ਉਹਨਾਂ ਨੂੰ ਵੇਚਣ ਦਾ ਇਹਨਾਂ ਨੇ ਤਹੱਈਆ ਰੱਖ ਰੱਖਿਆ।
ਜੀ, ਜੀ, ਜੀ। ਜੀ,
ਜੋ ਵੀ ਸਾਡਾ ਬਿਜਲੀ ਬੋਰਡ ਦਾ
ਜੀ।
ਮਤਲਬ ਕਿ ਜੋ ਵੀ ਸਾਡਾ ਬਿਜਲੀ ਬੋਰਡ ਦਾ ਪ੍ਰਬੰਧਕ ਜਾਂ ਜਿਹੜੇ ਪਹਿਲਾਂ ਵਾਲੇ ਸੀਐਮਡੀ ਸੀ ਜਾਂ ਪਾਵਰ ਸੈਕਟਰੀ ਲੱਗੇ ਹੋਏ ਸੀ,
ਜੀ,
ਉਹਨਾਂ ਨੇ ਵੀ ਇਸ ਸੰਬੰਧ ਦੇ ਵਿੱਚ ਉਹਨੇ ਇਸ ਚੀਜ਼ ਤੇ ਪਾਲਿਸੀ ਤੇ ਸਹਿਮਤੀ ਨਹੀਂ ਭਰੀ ਤੇ ਉਹਦੀ ਬਦਲੀ ਇਹਨਾਂ ਨੇ ਮਤਲਬ ਕਿ ਉਹਨੂੰ ਹਟਾਤਾ।
ਜੀ।
ਉਸ ਤੋਂ ਬਾਅਦ ਸਾਡੇ ਡਾਇਰੈਕਟਰ ਸਾਹਿਬ ਨੇ ਉਹਨਾਂ ਦੀਆਂ ਸੇਵਾਵਾਂ ਵੀ ਇਹਨਾਂ ਨੇ ਰੱਦ ਕਰਤੀਆਂ।
ਇਹ ਕਿਹੜੇ ਡਾਇਰੈਕਟਰ ਸਾਹਿਬ ਨੇ?
ਹਰਜੀਤ ਸਿੰਘ ਜੀ, ਹਰਜੀਤ ਸਿੰਘ
ਹਰ- ਹਰਜੀਤ ਸਿੰਘ ਜੀ, ਜਨਰੇ ਡਾਇਰੈਕਟਰ ਜਨਰੇਸ਼ਨ।
ਹਾਂਜੀ, ਡਾਇਰੈਕਟਰ ਜਨਰੇਸ਼ਨ, ਉਹਨਾਂ ਦੀਆਂ ਸੇਵਾਵਾਂ ਵੀ ਰੱਦ ਕਰਤੀਆਂ।
ਜੀ। ਜੀ।
ਇੱਕ ਚੀਫ ਇੰਜੀਨੀਅਰ ਰੋਪੜ ਵੀ ਇਹਨਾਂ ਨੇ ਮਤਲਬ ਕਿ ਸਸਪੈਂਡ ਕਰਤਾ।
ਜੀ।
ਮੇਰਾ ਕਹਿਣ ਦਾ ਭਾਵ ਵੀ ਸਰਕਾਰਾਂ ਨੇ ਇਹਨੇ ਆਉਣ ਸਾਰ ਇਹ ਜਿਹੜੇ ਸਾਡੇ ਸੰਜੀਵ ਅਰੋੜਾ ਜੀ ਮੰਤਰੀ ਨੇ, ਇਹ ਸਰਕਾਰਾਂ ਦੇ ਚਹੇਤੇ ਨੇ,
ਜੀ, ਜੀ।
ਇਹ ਸਰਕਾਰਾਂ ਦੇ ਚਹੇਤੇ ਕਰਕੇ ਲਾ ਲਓ, ਇਹ ਬਿਜ਼ਨਸ ਬਿਜ਼ਨਸਮੈਨ ਆਦਮੀ ਨੇ, ਫਾਈਨੈਂਸ਼ੀਅਲ ਨੇ।
ਜੀ। ਜੀ।
ਇਹਨਾਂ ਨੇ ਸਾਰੀ ਮਤਲਬ ਕਿ ਪਹਿਲਾਂ ਇਹ ਰਾਜ ਸਭਾ ਦੇ ਮੈਂਬਰ ਸੀ, ਉੱਥੋਂ ਹਟਾ ਕੇ ਜਿਹੜੇ ਸਾਡੇ ਪਹਿਲਾਂ ਵਾਲੇ ਮੰਤਰੀ ਸੀ ਹਰਭਜਨ ਸਿੰਘ ਜੀ ਈਡੀਓ, ਉਹਨਾਂ ਨੂੰ ਹਟਾਇਆ ਗਿਆ।
ਜੀ। ਹਾਂਜੀ। ਜੀ।
ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲਾਇਆ ਗਿਆ। ਇਹਨੇ ਆ ਕੇ ਸਾਡੇ ਮਤਲਬ ਕਿ ਸੀਐਮਡੀ ਸਾਹਿਬ ਵੀ, ਹਰਜੀਤ ਸਿੰਘ ਵੀ ਤੋਂ ਡਾਇਰੈਕਟਰ ਤੇ ਚੀਫ ਸਾਹਿਬ, ਇਹਨੇ ਆਉਣ ਸਾਰ ਬਿਜਲੀ ਬੋਰਡ ਦੇ ਉੱਤੇ ਇੱਕ ਸਰਕਾਰ ਦੇ ਤਹੀਏ ਥਰੂ ਦੱਬਣ ਦੀ ਕੋਸ਼ਿਸ਼ ਕੀਤੀ ਹੈ।
ਜੀ। ਜੀ।
ਅਸੀਂ ਇਹਨਾਂ ਦੀ ਪੂਰਨ ਸ਼ਬਦਾਂ ਦੇ ਵਿੱਚ ਸਮੁੱਚੇ ਜੁਆਇੰਟ ਫੋਰ ਏਕਤਾ ਮੰਚ ਵੱਲੋਂ ਤੇ ਮੇਰੇ ਵੱਲੋਂ ਇਹਨਾਂ ਦੀ ਅਸੀਂ ਨਿਖੇਧੀ ਕਰਦੇ ਹਾਂ ਵੀ ਕਦੇ ਚਿੱਤ ਵੀ ਨਹੀਂ ਹੋਣ ਦੇਵਾਂਗੇ ਇਹਨਾਂ ਨੂੰ।
ਜੀ।
ਜੋ ਇਹ ਸਰਕਾਰਾਂ ਦੀਆਂ ਪ੍ਰਾਪਰਟੀਆਂ ਵੇਚਣ ਤੇ ਲੱਗੇ ਹੋਏ ਨੇ,
ਜੀ।
ਉਹ ਅਸੀਂ ਨਹੀਂ ਵੇਚਣ ਦੇਵਾਂਗੇ।
ਜੀ।
ਇਹ ਪਹਿਲਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਬਾਦਲ ਸਰਕਾਰ ਵੀ ਇਹ ਲਿਆਈ ਸੀ ਕੇਰਾ ਪਾਲਿਸੀ, ਉਦੋਂ ਵੀ ਉਹਨੂੰ ਲੋਕਾਂ ਦਾ ਵਿਰੋਧ ਕਰਕੇ ਉਹਨੂੰ ਵਾਪਸ ਲੈਣੀ ਪਈ।
ਜੀ। ਜੀ।
ਫਿਰ ਉਸ ਤੋਂ ਬਾਅਦ ਇਹ ਜਿਹੜਾ ਦੋ ਹਜ਼ਾਰ ਵੀਹ ਬਿੱਲ ਸੀਗਾ, ਮੋਦੀ ਸਰਕਾਰ ਵੀ ਲਿਆਈ ਸੀ, ਉਹਦੇ ਤਹਿਤ ਇਹ ਹੁਣ ਸਾਰੇ ਮਤਲਬ ਕਿ ਇਹ ਬਿਜਲੀ ਬੋਰਡ ਦੇ ਇੱਕ ਅੱਖ ਹੈ, ਇੱਕ ਬਿਜਲੀ ਬੋਰਡ ਦੀ ਸਟਰੋਂਗ ਜਥੇਬੰਦੀ ਹੈ।
ਹਾਂਜੀ।
ਜੇ ਬਿਜਲੀ ਬੋਰਡ ਨੂੰ ਇਹਨਾਂ ਨੇ ਦਬਾ ਲਿਆ, ਮੰਨ ਲਓ ਵੀ ਸਮੁੱਚੇ ਪੰਜਾਬ ਨੂੰ ਇਹਨਾਂ ਨੇ ਦਬਾ ਲਿਆ।
ਬਿਲਕੁਲ ਬਿਲਕੁਲ।
ਬਿਜਲੀ ਬੋਰਡ ਮਤਲਬ ਕਿ ਇੱਕ ਇਹ ਖੁਦ ਮੁਖਤਿਆਰੀ ਅਦਾਰਾ ਸੀ, ਇਹ ਚਲੋ ਸਰਕਾਰਾਂ ਨੇ ਆਪਦੇ ਅੰਡਰ ਲੈ ਲਿਆ ਦੋ ਹਜ਼ਾਰ ਦਸ ਦੇ ਵਿੱਚ, ਤੇ ਮਤਲਬ ਕਿ ਪ੍ਰੋਫਿਟ ਵਾਲਾ ਹੈ, ਇਹ ਆਪਦੀ ਕਮਾਈ ਆਪ ਕਰਨ ਵਾਲੇ, ਕੋਈ ਘਾਟੇ ਦਾ ਸੌਦਾ ਨਹੀਂ।
ਜੀ। ਜੀ। ਬਿਲਕੁਲ।
ਪਰ ਸਰਕਾਰਾਂ ਨੇ ਜਿਹੜੀਆਂ ਨੀਤੀਆਂ ਪਾਲਿਸੀਆਂ, ਉਹ ਘਾਟੇ ਦਾ ਸੌਦਾ ਹੈ।
ਬਿਲਕੁਲ ਬਿਲਕੁਲ।
ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਬਿਜਲੀ ਮੁਫਤ ਦੇਣ ਨਾ ਦੇਣ, ਕੁਛ ਵੀ ਕਰਨ, ਪਰ ਇਹਦੇ ਲਈ ਜਿਹੜਾ ਬਿਜਲੀ ਬੋਰਡ ਦਾ ਪੈਸਾ ਬਣਦਾ ਹੈ, ਜੋ ਬਿਜਲੀ ਬੋਰਡ ਦਾ ਰੇਟ ਹੈ, ਬਿਜਲੀ ਬੋਰਡ ਨਹੀਂ ਇਹਨਾਂ ਨੂੰ ਫ੍ਰੀ ਨਾ ਸਰਕਾਰ ਦਿੰਦੀ ਹੈ ਦੇਵੇ, ਜੋ ਬਿਜਲੀ ਬੋਰਡ ਦਾ ਸਮੇਂ ਸਿਰ ਇਹ ਮਤਲਬ ਕਿ ਪੈਸਾ ਵਾਪਸ ਮੋੜੀ ਜਾਣ, ਤਾਂ ਮਤਲਬ ਕਿ ਇਹਨਾਂ ਬਿਜਲੀ ਬੋਰਡ ਨੂੰ ਵੇਚਣ ਦੀ ਕੋਈ ਜ਼ਰੂਰਤ ਨਾ ਹੋਵੇ।
ਜੀ। ਜੀ। ਜੀ।
ਜੇ ਸਰਕਾਰੀ ਅਦਾਰੇ ਆ ਉਹਨਾਂ ਮੰਨੀ ਲੱਖਾਂ ਕਰੋੜਾਂ ਅਰਬਾਂ ਬਿੱਲ ਪਿਆ ਹੈ, ਉਹ ਸਭ ਸਰਕਾਰ ਦੇ ਖਾਤੇ 'ਚ ਹੈ।
ਬਿਲਕੁਲ।
ਪਰ ਮੈਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਵੀ ਜੋ ਇਹ ਇੱਕ ਤਾਂ ਬਠਿੰਡੇ ਦੀ ਪ੍ਰਾਪਰਟੀ ਹੈ ਸਤਾਰਾਂ ਸੌ ਚੌਂਹਠ ਕਿੱਲੇ, ਪੰਜਾਹ ਕਿੱਲੇ ਆਪਣਾ ਲੁਧਿਆਣੇ ਦੀ ਹੈ, ਪੰਜਾਹ ਪੰਜਾਹ ਕਿੱਲੇ ਲੁਧਿਆਣੇ ਦੀ ਹੈ, ਚਾਲੀ ਕਿੱਲੇ ਪਟਿਆਲੇ ਨੇ।
ਬਿਲਕੁਲ ਬਿਲਕੁਲ। ਜੀ। ਸੌ ਏਕੜ, ਸਤਾਰਾਂ ਸੌ ਚੌਂਹਠ ਏਕੜ। ਜੀ। ਜੀ। ਜੀ।
ਇਹ ਅਸਲ ਕੇ ਦੋ ਤਿੰਨ ਮਤਲਬ ਕਿ ਸ਼ਹਿਰਾਂ ਤੋਂ ਹਾਲਤ ਇਹ ਮਤਲਬ ਕਿ ਸ਼ੁਰੂਆਤ ਕਰਨੀ ਦੇਖਦੇ ਆ, ਬਹੁਤ ਪ੍ਰਾਪਰਟੀ ਪਈ ਹੈ। ਇਹ ਸਰਕਾਰ ਨੇ ਹੇਠਾਂ ਵੀ ਪੰਚਾਇਤੀ ਜੋ ਜ਼ਮੀਨਾਂ ਉਹਨਾਂ ਵੀ ਡੀਸੀਆਂ ਥੱਲੇ ਉਹਨਾਂ ਵੀ ਵੀਡੀਓ ਰਾਹੀਂ ਲੈਟਰ ਭੇਜੇ ਹੋਏ ਨੇ।
ਜੀ।
ਉਹ ਮਤਲਬ ਕਹਿਣ ਦਾ ਭਾਵ ਵੀ ਜੋ ਸਰਕਾਰੀ ਜੋ ਵੀ ਕਿਤੇ ਇਹਨਾਂ ਨੂੰ ਕੁਛ ਦੀਂਦਾ ਹੈ, ਇਹ ਉਸ ਨੂੰ ਐ ਕਹਿੰਦੇ ਆ ਵੀ ਹੁਣ ਅਸੀਂ ਕਿਸੇ ਲੋਟੇ ਨੂੰ ਹੜੱਪ ਲਈਏ।
ਜੀ। ਬਿਲਕੁਲ ਬਿਲਕੁਲ।
ਪਰ ਜਿਹੜੀਆਂ ਇਹਨਾਂ ਨੇ ਪਾਲਿਸੀਆਂ ਲੋਕਾਂ ਨਾਲ ਵਾਅਦੇ ਕੀਤੇ ਆ, ਉਹ ਵਾਅਦੇ ਹੁਣ ਇਹਨਾਂ ਤੋਂ ਨਹੀਂ ਚਲੋ ਪੂਰੇ ਉੱਪਰ ਦੇ। ਪਰ ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਬਿਜਲੀ ਬੋਰਡ ਦੀ ਪ੍ਰਾਪਰਟੀ ਹੈ, ਉਹ ਅਸੀਂ ਬਿਲਕੁਲ ਹੀ ਨਹੀਂ ਵੇਚਣ ਦੇਵਾਂਗੇ।
ਜੀ।
ਸਾਡਾ ਸੰਘਰਸ਼ ਚੱਲਦਾ ਹੈ।
ਬਿਲਕੁਲ।
ਦੋ ਤਰੀਕ ਨੂੰ ਅਸੀਂ ਲੁਧਿਆਣੇ ਦੇ ਵਿੱਚ ਧਰਨਾ ਲਾ ਕੇ ਆਏ ਹਾਂ, ਨੌ ਤਰੀਕ ਨੂੰ ਲੁਧਿਆਣੇ ਦੇ ਵਿੱਚ ਮਤਲਬ ਕਿ ਸਾਡਾ ਤਰਨਤਾਰਨ ਜਿੱਥੇ ਜਿਮਨੀ ਚੋਣ ਹੋ ਰਹੀ ਹੈ, ਉੱਥੇ ਸਾਡਾ ਧਰਨਾ ਹੈ।
ਜੀ। ਜੀ। ਬਿਲਕੁਲ।
ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਬਿਜਲੀ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਜੋ ਬਿਜਲੀ ਬੋਰਡ ਦਾ ਪ੍ਰਾਪਰਟੀਆਂ ਉਹ ਨਾ ਵੇਚੀਆਂ ਜਾਣ।
ਜੀ। ਜੀ। ਬਿਲਕੁਲ।
ਇੱਕ ਕਮਾਊ ਪੁੱਤ ਹੈ, ਜੇ ਮਤਲਬ ਕਿ ਤੁਸੀਂ ਇੱਕ ਕਮਾਊ ਪੁੱਤ ਹੀ ਲਾ ਲਓ, ਕਹਿ ਲਓ ਵੀ ਜੇ ਇਹਦਾ ਤੁਸੀਂ ਆਂਡਾ ਹੀ ਖਾ, ਮਤਲਬ ਕਿ ਮੁਰਗੀ ਮਾਰ ਕੇ ਖਾ ਲਈ ਪਿੱਛੇ ਕੀ ਰਹਿ ਜੂ?
ਨਾ ਉਹਦਾ ਕੀ ਫਾਇਦਾ? ਬਿਲਕੁਲ ਬਿਲਕੁਲ।
ਹਾਂ, ਜੇ ਤੁਸੀਂ ਇਹਨੂੰ ਆਂਡੇ ਖਾਈ ਚੱਲੋ, ਤੁਹਾਨੂੰ ਦਿੰਦੀ ਹੈ। ਸਮੁੱਚਾ ਇੱਕ ਬਿਜਲੀ ਬੋਰਡ ਇੱਕ ਇਹੋ ਜਿਹਾ ਅਦਾਰਾ ਹੈ ਵੀ ਇੱਕ ਸਰੀਰ ਦਾ ਅੰਗ ਬਣ ਚੁੱਕਿਆ ਹਰ ਇੱਕ ਦਾ, ਹਰ ਇੱਕ ਥਾਂ ਤੇ ਬਿਜਲੀ ਬੋਰਡ ਇੱਕ ਇਹੋ ਜਿਹਾ ਅਦਾਰਾ ਜਿਹੜੇ ਲਾਈਟ ਮਤਲਬ ਕਿ ਪ੍ਰਪੋਜ਼ਲ ਕਰਨ ਦੇ ਵਿੱਚ ਸਾਰਿਆਂ ਤੋਂ ਵੱਧ ਸਹਾਈ ਹੁੰਦਾ ਹੈ।
ਜੀ।
ਸਾਡੇ ਅਫਸਰਾਂ ਤੋਂ ਲਾ ਕੇ ਲਾ ਲਾ ਜੋ ਵੀ ਸਾਡੇ ਬਿਜਲੀ ਬੋਰਡ ਦੇ ਨੇ, ਜਾਂ ਇੱਕ ਮੈਂ ਮਤਲਬ ਕਿ ਜਿਹੜੇ ਇਹਨਾਂ ਨੇ ਜਿੰਨਾ ਚਿਰ ਇਹ ਸਾਡਾ ਟੈਕਨੀਕਲ ਸੀਐਮਡੀ ਸਾਹਿਬ ਨਹੀਂ ਲਾਉਂਦੇ, ਓਨਾ ਚਿਰ ਵੀ ਮਤਲਬ ਕਿ ਅਦਾਰੇ ਬਾਰੇ ਜਿਹੜਾ ਉਹਨਾਂ ਨੂੰ ਆਈਪੀਐਸ ਅਫਸਰਾਂ ਜਿਹੜੇ ਉੱਤੋਂ ਲਾਉਂਦੇ ਨੇ ਸਾਡੇ ਪਾਵਰ ਸੈਕਟਰੀ, ਉਹਨਾਂ ਨੂੰ ਇਸ ਬਾਰੇ ਉਹਨਾਂ ਨਹੀਂ ਪਤਾ ਹੁੰਦਾ।
ਜੀ। ਜੀ ਬਿਲਕੁਲ। ਟੈਕਨੋਕਰੇਟ। ਜੀ।
ਚਾਹੇ ਠੀਕ ਹੈ ਉਹ ਪੜ੍ਹੇ ਲਿਖੇ ਵੱਧ ਨੇ, ਉਹਨਾਂ ਦਾ ਸਿਸਟਮ ਵੱਖਰਾ ਪ੍ਰਬੰਧ ਚਲਾਉਣਾ ਹੁੰਦਾ, ਪਰ ਜੋ ਟੈਕਨੀਕਲ ਬੰਦੇ ਇੱਥੋਂ ਚ ਪਹਿਲਾਂ ਹੁੰਦੇ ਆ, ਪਹਿਲਾਂ ਸਰਦਾਰ ਸਾਡੇ ਬਲਦੇਵ ਸਿੰਘ ਸਰਾਂ ਸੀ ਸੀਐਮਡੀ ਸਾਹਿਬ, ਉਹ ਸਰਕਾਰ ਨੇ ਮਤਲਬ ਕਿ ਕਾਫੀ ਲੰਮਾ ਚੌੜਾ ਉਹਨੇ ਕੰਮ ਕੀਤਾ ਪਹਿਲਾਂ ਯੂਨੀਵਰਸਿਟੀ ਦੇ, ਜਿੱਥੇ ਇਮਾਨਦਾਰ ਬੰਦੇ ਸੀ, ਬਹੁਤ ਵਧੀਆ ਵਧੀਆ ਢੰਗ ਨਾਲ ਉਹਨਾਂ ਨੇ ਚਲਾਇਆ ਪਰ ਜਿੰਨਾ ਚਿਰ ਇਹ ਸਾਡਾ ਟੈਕਨੀਕਲ ਸੀਐਮਡੀ ਸਾਹਿਬ ਸਾਨੂੰ ਦੋਨਾਂ ਅਦਾਰਿਆਂ ਨੂੰ ਨਹੀਂ ਲਾਉਂਦੇ, ਮੈਂ ਤਾਂ ਤੁਹਾਡੇ ਮਾਧਿਅਮ ਨਾਲ ਇਹ ਕਹਿਣਾ, ਜੇ ਇਹਨਾਂ ਨੂੰ ਕੋਈ ਬੋਝ ਵੱਧ ਲੱਗਦਾ ਹੈ, ਪਹਿਲਾਂ ਪੀਐਸ ਪੀਸੀਐਲ ਤੇ ਟੀਸੀਐਲ ਨੂੰ ਇਹਨਾਂ ਨੂੰ ਇਕੱਠਾ ਕੀਤਾ ਜਾਵੇ, ਇੱਕ ਅਦਾਰਾ ਬਣਾਇਆ ਜਾਵੇ, ਇੱਕ ਚੇਅਰਮੈਨ ਲਾਇਆ ਜਾਵੇ।
ਜੀ। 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 ਜੀ।
ਪਹਿਲਾਂ ਇਕੱਠੇ ਸੀ, ਇਹਨਾਂ ਨੇ ਆਪਦੇ ਮਤਲਬ ਕਿ ਪੋਸਟਾਂ ਵਧਾਉਣ ਲਈ ਉੱਪਰੋਂ ਇਹਨਾਂ ਨੇ ਵੱਖ ਕਰਤਾ ਹੁਣ ਜੇ ਇਹਨਾਂ ਨੂੰ ਕੋਈ ਖਰਚਾ ਵੱਖਰਾ ਲੱਗਦਾ, ਉਹਨੂੰ ਇੱਕ ਕੀਤਾ ਜਾਵੇ।
ਬਿਲਕੁਲ। ਜੀ। ਬਿਲਕੁਲ।
ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਵੀ ਜਿਹੜੀਆਂ ਇਹ ਇਹਨਾਂ ਨੇ ਗਿੱਦੜ ਚਾਲਾਂ ਜਾਂ ਧਮਕੀਆਂ ਜੋ ਵੀ ਸਾਡੇ ਮਤਲਬ ਕਿ ਸੀਐਮਡੀ ਸਾਹਿਬ ਬਦਲ ਕੇ ਬਦਲਤੇ, ਪਾਵਰ ਸੈਕਟਰੀ ਸਾਹਿਬ ਬਦਲਤੇ, ਸਸਪੈਂਡ ਕਰਤੇ ਸਾਡੇ ਚੀਫ ਸਾਹਿਬ।
ਅੱਛਾ, ਇੱਕ ਚੀਜ਼ ਮੰਡਾਲੀ ਸਾਹਿਬ ਮੈਂ ਗੱਲ ਕਰਨੀ ਚਾਹੁੰਦਾ ਵੀ ਜਿਵੇਂ ਹਰਜੀਤ ਸਿੰਘ ਦੀ ਗੱਲ ਕਰਦੇ ਆ, ਮੈਂਬਰ ਜਨਰੇਸ਼ਨ ਦੀ, ਡਾਇਰੈਕਟਰ ਜਨਰੇਸ਼ਨ ਦੀ, ਤਾਂ ਆਮ ਤੌਰ ਤੇ ਜਿਹੜਾ ਮੈਨੂੰ ਮੈਂ ਪੰਜਾਬ ਤੋਂ ਜਦੋਂ ਵੈਰੀਫਾਈ ਕੀਤਾ ਤੇ ਪਤਾ ਲੱਗਾ ਕਿ ਇਹ ਬਹੁਤ ਹੀ ਇਮਾਨਦਾਰ ਬੰਦੇ ਸੀ ਔਰ ਇਹ ਕਦੇ ਵੀ ਇਦਾਂ ਦਾ ਘਪਲੇਬਾਜ਼ੀ ਨਹੀਂ ਸੀ ਕਰਦੇ। ਤੇ ਇਹ ਕਹਿੰਦੇ ਨੇ ਵੀ ਇਹ ਕੁਝ ਸਮੇਂ ਬਾਅਦ ਰਿਜ਼ਾਈਨ ਜਿਹੜਾ ਸੀ ਉਹ ਅਸਤੀਫਾ ਦੇਣ ਦੇ ਸੀਗਾ, ਜਦੋਂ ਦਬਾਅ ਪੈ ਰਿਹਾ ਸੀ ਇਹਦੇ ਉੱਤੇ ਤੇ ਇਹਨੇ ਅਸਤੀਫਾ ਦੇ ਦੇਣਾ ਸੀ, ਪਰ ਅਸਤੀਫਾ ਦੇਣ ਤੋਂ ਪਹਿਲਾਂ ਹੀ ਇਹਦੇ ਤੇ ਕੁਝ ਲਾ ਕੇ ਇਲਜ਼ਾਮ ਕਿ ਬਿਜਲੀ ਜਿਹੜੀ ਹੈ ਉਹ ਜਿਹੜੀ ਬਾਹਰਲੇ ਥਰਮਲ ਪਲਾਂਟਾਂ ਤੋਂ ਸਾਨੂੰ ਸਸਤੀ ਮਿਲਦੀ ਹੈ ਤੇ ਇਹ ਜਿਹੜੀ ਆ ਸਾਨੂੰ ਜ਼ੀਰੋ ਪੁਆਇੰਟ ਪਚੱਤਰ ਤੋਂ ਲੈ ਕੇ ਇੱਕ ਪੁਆਇੰਟ ਪੱਚੀ ਰੁਪਏ ਜਿਹੜੇ ਆ ਉਹ ਬਿਜਲੀ ਜਿਹੜੀ ਆ ਉਹ ਸਾਨੂੰ ਥਰਮਲ ਤੋਂ ਮਹਿੰਗੀ ਪੈ ਰਹੀ ਹੈ, ਤੇ ਇਸ ਇਲਜ਼ਾਮ ਕਰਕੇ ਕਹਿੰਦੇ ਨੇ ਵੀ ਇਹਨੂੰ ਜਿਹੜੇ ਉਹ ਸੇਵਾਵਾਂ ਖਤਮ ਕੀਤੀਆਂ ਗਈਆਂ। ਜੀ।
ਹੁਣ ਮੈਂ ਕਹਿੰਦਾ ਵੀ ਇਹਦੀਆਂ ਸੇਵਾਵਾਂ ਖਤਮ ਕੀਤੀਆਂ ਜੀ, ਇਹਦੀਆਂ ਸੇਵਾਵਾਂ ਅੱਗੇ ਇਮਾਨਦਾਰ ਬੰਦੇ ਸੀ ਮਤਲਬ ਕਿ ਪਹਿਲਾਂ ਇਹ ਸਾਡੇ ਹਰਜੀਤ ਸਿੰਘ ਸੀ, ਬਹੁਤ ਇਮਾਨਦਾਰ ਬੰਦੇ ਸੀ ਕੀ ਇਹਨੇ ਆ ਕੇ ਹੁਣ ਉਹ ਥੋੜੇ ਚਿਰ ਚ ਹੀ ਹਿੱਸਾ ਉਹ ਕਰਦੇ ਆ?
ਜੀ। ਜੀ।
ਇਹ ਕੋਈ ਕੱਟਾ ਮਤਲਬ ਕਿ ਹਰਜੀਤ ਸਿੰਘ ਦਾ ਇਕੱਲੇ ਦਾ ਥੋੜੀ ਹੈ, ਉਹ ਤੇ ਸੌਦਾ ਕਰ ਲਓ ਜਾਂ ਜਿੱਥੋਂ ਕਰ ਲਓ, ਸਰਕਾਰਾਂ ਦਾ ਵੀ ਹੁੰਦਾ ਹੈ। ਬਿਜਲੀ ਬੋਰਡ ਦੇ ਸਾਰੇ ਸਾਡੇ ਨੁਮਾਇੰਦੇ ਹੁੰਦੇ ਆ, ਕਮੇਟੀ ਬਣੀ ਹੁੰਦੀ ਹੈ ਸੈਂਟਰ ਦੇ ਬੰਦੇ ਵਿੱਚ ਹੁੰਦੇ ਆ, ਸਰਕਾਰ ਪੰਜਾਬ ਸਰਕਾਰ ਦੇ, ਫੇਰ ਕਿਤੇ ਜਾ ਕੇ ਸੌਦੇ ਹੁੰਦੇ ਨੇ।
ਜੀ, ਬਿਲਕੁਲ।
ਫੇਰ ਕਿਤੇ ਇੰਪਲੀਮੈਂਟ ਹੁੰਦਾ ਕਿ ਕਿਸੇ ਵੀ ਅਸੀਂ ਅਦਾਰੇ ਨਾਲ ਕਰਦੇ ਆ ਜਦੋਂ ਕੋਈ ਇਹਨੇ ਇਕੱਲੇ ਨੇ ਥੋੜੀ ਕਰਨਾ ਹੁੰਦਾ।
ਜੀ ਜੀ ਬਿਲਕੁਲ।
ਇਹਨੇ ਆ ਕੇ ਥੋੜੀ ਥੋੜੇ ਟਾਈਮਾਂ 'ਚ ਵੀ ਉਹ ਕਰਤਾ, ਇਹਦਾ ਪਿੱਛੇ ਤੋਂ ਵੀ ਚੱਲਦਾ। ਇਹਨਾਂ ਨੇ ਇੱਕ ਉਹਨੂੰ ਹਟਾਉਣ ਦੇ ਉੱਤੇ ਬਹਾਨਾ ਬਣਾ ਕੇ ਜਾਣ ਬੁੱਝ ਕੇ ਇਹਨਾਂ ਨੂੰ ਖੱਜਲ ਖੁਆਰ ਨੂੰ ਜਾਣ ਬੁੱਝ ਕੇ ਇਹ ਕਰਿਆ। ਉਹਨਾਂ ਨੇ ਸਿਰਫ ਇਹੀ ਗੱਲ ਹੈ ਵੀ ਆਉਣ ਸਾਰ ਬਿਜਲੀ ਬੋਰਡ ਦੇ ਉੱਤੇ ਅਸੀਂ ਜੋ ਸਾਡੇ ਨਵੇਂ ਸੀਐਮਡੀ ਸਾਹਿਬ ਲਾਇਆ ਹੈ ਮੰਤਰੀ ਦੇ ਕਹਿਣ ਤੇ ਬਸੰਤ ਗਰਗ ਜੀ, ਇਹਨਾਂ ਨੇ ਕਹਿ ਕੇ, ਕਹਿਣ ਦਾ ਭਾਵ ਸਾਰਿਆਂ ਨੇ ਇਹਨਾਂ ਰਲ ਮਿਲ ਕੇ ਸਰਕਾਰ ਦੇ ਦਬਾਅ ਥੱਲੇ ਇਹਨਾਂ ਨੇ ਸਾਰਾ ਕੁਝ ਕਰਿਆ। ਜੋ
ਕਿਉਂਕਿ ਪਤਾ ਤੇ ਇਹ ਲੱਗਾ ਵੀ ਜਿਹੜੇ ਬਸੰਤ ਲਾਏ ਨੇ,
ਹਾਂਜੀ,
ਜਿਹੜੇ ਚੇਅਰਮੈਨ ਇਹਨਾਂ ਨੇ ਲਾਏ ਨੇ, ਉਹ ਚੇਅਰਮੈਨ ਕੋਈ ਜ਼ਬਰਦਸਤੀ ਸਾਈਨ ਤੇ ਕਰਾਏ ਗਏ ਨੇ। ਅਸਲ ਉਹ ਉਹਨਾਂ ਦੀ ਮਨਸ਼ਾ ਇਹ ਕੁਝ ਨਹੀਂ ਕਰਨ ਦੀ ਸੀ, ਇਹ ਗੱਲ ਸੁਣੀ ਗਈ ਹੈ। ਪਰ ਹੁਣ ਤੱਕ ਜਿਹੜੇ ਸਾਡੇ ਜਿਹੜੀ ਸੀਐਮਡੀ ਦੀ ਪੋਸਟ ਹੈ ਉਹ ਸਰਾਂ ਦੇ ਜਾਣ ਤੋਂ ਬਾਅਦ ਤੇ ਖਾਲੀ ਹੈ, ਕਿਸੇ ਨੂੰ ਲਾਇਆ ਹੀ ਨਹੀਂ ਗਿਆ।
ਨਹੀਂ, ਮੈਂ ਤਾਂ ਆਪ ਕਹਿਣਾ ਜੀ ਉਸ ਤੋਂ ਬਾਅਦ ਤਾਂ ਇਹਨਾਂ ਨੂੰ ਲਾਇਆ ਹੀ ਨਹੀਂ ਗਿਆ ਕਿਸੇ ਨੂੰ ਜੀ। ਉਹੀ ਤਾਂ ਰੌਲਾ ਜਿਹਨੇ
ਕਿਉਂਕਿ ਸੈਕਟਰੀ ਪਾਵਰ ਜਿਹੜਾ ਹੈ, ਸੈਕਟਰੀ ਪਾਵਰ ਤੇ ਆਈਏਐਸ ਅਫਸਰ ਹੁੰਦਾ ਸਰਕਾਰ ਦਾ ਹੈ।
ਐਡਾ ਵੱਡਾ ਅਦਾਰਾ ਹੈ, ਹਾਂਜੀ,
ਠੀਕ ਹੈ ਜੀ। ਤੇ ਜਿਹੜਾ ਸਾਡੇ ਬਿਜਲੀ ਬੋਰਡ ਦਾ ਜਿਹੜਾ ਚੇਅਰਮੈਨ ਹੈ ਟੈਕਨੋਕਰੇਟ ਹੈ, ਇੱਕ ਮਤਲਬ ਟੈਕਨੋਕਰੇਟ ਨੂੰ ਲਾਇਆ ਜਾਂਦਾ, ਉਹਨੇ ਬਿਜਲੀ ਬੋਰਡ ਦੀ ਪ੍ਰਬੰਧਕ ਸਿਸਟਮ ਨੂੰ ਚਲਾਉਣਾ ਹੁੰਦਾ ਤੇ ਉਹਨਾਂ ਨੇ ਸਰਕਾਰ ਨੂੰ ਚਲਾਉਣਾ ਹੁੰਦਾ। ਸੋ ਇਹ ਪੋਸਟ ਜਿਹੜੀ ਪਾਵਰ ਸੈਕਟਰੀ ਦੀ ਹੈ, ਉਸੇ ਨੂੰ ਤੁਸੀਂ ਚੇਅਰਮੈਨ ਲਾ ਦਿੰਦੇ ਹੋ ਤੇ ਫਿਰ ਸਰਕਾਰੀ ਬੋਲੀ ਬੋਲੇਗਾ।
ਉਹ ਤਾਂ ਬੋਲੂਗੇ ਜੀ। ਮੈਂ ਉਹੀ ਮੈਂ ਤੁਹਾਨੂੰ ਇਹੀ ਤਾਂ ਗੱਲ ਕਰਦਾ ਜੀ, ਉਹ ਸਰਕਾਰੀ ਬੋਲੀ ਬੋਲਣ ਦੇ ਖਾਤਰ ਤਾਂ ਉੱਥੇ ਮੰਤਰੀ ਸਾਹਿਬ ਦਾ ਉਹ ਸੀ, ਉਹਦੇ ਪ੍ਰਭਾਵ ਸੀ, ਉਹਨੇ ਕਰਕੇ ਇਹਨੂੰ ਡਾਇਰੈਕਟ ਜਬਰੀ ਸਾਈਨ ਕਰਾਤੇ ਕਰਾਏ ਗਏ ਪਹਿਲਾਂ ਸਾਡੇ ਜਿਹੜੇ ਅਜੋਏ ਸਿੰਘ ਉਹ ਵੀ ਪਾਵਰ ਸੈਕਟਰੀ ਸੀ ਜਿਹੜੇ ਪਹਿਲਾਂ ਵਾਲੇ, ਸੁਨੇਹਾ ਸਾਹਿਬ, ਉਹਨਾਂ ਨੇ ਇਸ ਕਰਕੇ ਉਹ ਤੋਂ ਉਹਨਾਂ ਨੇ ਮਨਾ ਕਰਤਾ ਸੀ, ਇਸੇ ਕਰਕੇ ਉਹਨਾਂ ਨੂੰ ਇਸ ਤੋਂ ਲਾਂਭੇ ਕਰਿਆ ਗਿਆ।
ਜੀ। ਬਿਲਕੁਲ,
ਤਾਂ ਮਤਲਬ ਫਰਵਰੀ 'ਚ ਉਹਦੀ ਰਿਟਾਇਰਮੈਂਟ ਹੈ
ਜੀ। ਅੱਛਾ, ਇੱਕ ਚੀਜ਼ ਹੋਰ ਦੱਸਿਓ ਮੰਡਾਲੀ ਸਾਹਿਬ, ਜਿਹੜੀਆਂ ਜ਼ਮੀਨਾਂ ਦੇ ਉੱਤੇ ਅੱਖ ਰੱਖੀ ਬੈਠੇ ਨੇ, ਜਿਵੇਂ ਇੰਡਸਟਰੀ ਏਰੀਆ ਦੀ ਜ਼ਮੀਨ ਹੈ, ਲੁਧਿਆਣੇ ਦੀ ਜ਼ਮੀਨ ਹੈ, ਉਹ ਸਾਰੀ ਦੀ ਸਾਰੀ ਜਿਹੜੀ ਜ਼ਮੀਨ ਪੰਜਾਹ ਏਕੜ ਜ਼ਮੀਨ ਹੈ, ਉਹ ਸਾਰੀ ਕੁਝ ਕਮਰਸ਼ੀਅਲ ਹੈ, ਉਹਨਾਂ ਦਾ ਭਾਅ ਬਹੁਤ ਵੱਡੇ ਪੱਧਰ ਤੇ। ਕੀ ਜੇ ਇਹ ਵੇਚਦੇ ਨੇ ਤੇ ਵੇਚ ਕੇ ਉਸ ਜ਼ਮੀਨ ਨੂੰ ਇਹ ਪੈਸੇ ਕਿੱਥੇ ਲਾਉਣਗੇ? ਬਿਜਲੀ ਬੋਰਡ ਦੇ ਖਾਤੇ ਜਮ੍ਹਾਂ ਕਰਾਉਣਗੇ ਜਾਂ ਬਿਜਲੀ ਬੋਰਡ ਨੂੰ ਉਹਦੇ ਬਦਲ 'ਚ ਹੋਰਨਾਂ ਥਾਵਾਂ ਤੇ ਗ੍ਰਿਡ ਬਣਾਉਣ ਲਈ ਜਾਂ ਕਲੋਨੀਆਂ ਬਣਾਉਣ ਲਈ ਜਾਂ ਹੋਰ ਕੰਮ ਦਫ਼ਤਰ ਬਣਾਉਣ ਲਈ ਕੀ ਉਹ ਪੈਸੇ ਜਿਹੜੇ ਉਹਨਾਂ ਨੂੰ ਜ਼ਮੀਨਾਂ ਲੈ ਕੇ ਦੇਣਗੇ? ਕੀ ਤੁਸੀਂ ਸਮਝਦੇ ਹੋ ਵੀ ਇਹ?
ਇਹ ਤਾਂ ਇਹਨਾਂ ਨੇ ਕੁਝ ਨਹੀਂ ਜੀ ਕੀਤਾ, ਇਹਨਾਂ ਨੇ ਆਪਦੇ ਉਹ ਕਰਨਾ ਜਿਹੜੇ ਸਰਕਾਰ ਲੋਕਾਂ ਨੇ ਵਾਅਦੇ ਕਰੇ ਨੇ, ਇਹਨਾਂ ਨੇ ਜ਼ਮੀਨਾਂ ਜ਼ਮੀਨਾਂ ਵੇਚ ਕੇ ਇਹ ਲੋਕਾਂ ਨਾਲ ਵਾਅਦੇ ਕਰੇ ਆ ਮਾਮਲਾ ਸਤਾਈ ਦੇ ਸੰਬੰਧ ਦੇ ਵਿੱਚ ਵੀ ਸਤਾਈ ਨੂੰ ਸਰਕਾਰੀ ਸਰਕਾਰ ਕਿਵੇਂ ਬਣੇ।
ਹਾਂਜੀ,
ਪਹਿਲਾਂ ਜਿਹੜੀ ਕਿਸਾਨਾਂ ਵਾਲੀ ਜ਼ਮੀਨ ਪਾਲਿਸੀ ਸੀ ਉਹ ਫੇਲ ਹੋ ਗਈ, ਉਹ ਫੇਲ ਹੋ ਗਈ, ਹੁਣ ਇਹ ਬਿਜਲੀ ਬੋਰਡ ਤੇ ਅੱਖ ਧਰ ਲਈ, ਹੋਰ ਇਹਨਾਂ ਨੂੰ ਕੁਝ ਨਹੀਂ ਕਰਨਾ। ਬਿਜਲੀ ਬੋਰਡ ਤੇ ਲਾਉਣ ਤੇ ਕੁਝ ਵੀ ਨਹੀਂ। ਜੇ ਐ ਸਹਿਮਤੀ ਬਣਦੀ ਹੈ ਤੇ ਜਥੇਬੰਦੀਆਂ ਨੂੰ ਸਮੁੱਚਿਆਂ ਨੂੰ ਸਾਨੂੰ ਬਿਠਾ ਕੇ ਸਹਿਮਤੀ ਹੋ ਜੀ ਵੀ ਆਹ ਤੁਹਾਡਾ ਪੈਸਾ ਹੈ, ਇਹ ਸਾਨੂੰ ਐ ਦਿੱਤਾ, ਮੁਲਾਜ਼ਮਾਂ ਦਾ ਦਿੱਤਾ ਤਾਂ ਮੁਲਾਜ਼ਮਾਂ ਨੂੰ ਦੁੱਖੀ ਨਹੀਂ। ਜਿੱਦਣ ਇਹ ਸਰਕਾਰ ਆਈ ਹੈ, ਇਹ ਸਰਕਾਰ ਨੇ ਇੱਕ ਪਹਿਲੀ ਸਰਕਾਰ ਹੈ ਜਿਹੜੀ ਪੰਜਾਬ ਦੇ ਵਿੱਚ ਆਈ ਹੈ ਜਿਹੜਾ ਇੱਕ ਧਰਨੇ ਮੁਜ਼ਾਹਰੇ ਲਾ ਕੇ ਪਿਛਲਾ ਸਾਡਾ ਚਾਰ ਪਰਸੈਂਟ ਡੀਏ ਦਿੱਤਾ ਸੀ, ਸੋਲਾਂ ਪਰਸੈਂਟ ਡਿਊ ਪਿਆ।
ਬਿਲਕੁਲ, ਹਾਂਜੀ
ਜਿਹੜਾ ਇਹ ਸਰਕਾਰ ਦਾ, ਉਹ ਵੀ ਪਿਛਲੀ ਸਰਕਾਰ ਦਾ ਰਹਿੰਦਾ ਸੀ ਜਿਹੜਾ ਚਾਰ ਪਰਸੈਂਟ ਇਹਨੇ ਦਿੱਤਾ।
ਜੀ ਜੀ,
ਇਹ ਸਰਕਾਰ ਨੇ ਇੱਕ ਵੀ ਪੈਸਾ ਕਿਸੇ ਮੁਲਾਜ਼ਮ ਨੂੰ ਨਹੀਂ ਦਿੱਤਾ।
ਬਿਲਕੁਲ ਬਿਲਕੁਲ,
ਸਾਡੇ ਏਰੀਅਲ ਬਕਾਏ, ਹਾਈ ਕੋਰਟਾਂ ਸਾਡੇ ਕੇਸ ਹੱਕ 'ਚ ਹੋਏ ਹੋਏ ਜਿੱਤੇ ਹੋਏ ਆ, ਪਰ ਇਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ।
ਕੋਈ ਪੈਸਾ ਨਹੀਂ ਦਿੱਤਾ।
ਉਨਾਹਠ ਦੀ ਗੱਲ ਕਰ ਲਓ, ਜਿਹੜੇ ਸਾਡੇ ਮਤਲਬ ਕਿ ਪਿਛਲੇ ਸੀ, ਕੱਚਿਆਂ ਤੋਂ ਪੱਕੇ ਮੁਲਾਜ਼ਮ ਸੀ, ਡੀਏ ਦੀ ਗੱਲ ਕਰ ਲਓ, ਮਤਲਬ ਕਿ ਜੋ ਇਹਨਾਂ ਨੇ ਕਿਹਾ ਸੀ ਪੁਰਾਣੀ ਪੈਨਸ਼ਨ ਬਹਾਲ ਦੀ ਗੱਲ ਕਰ ਲਓ, ਜਿੰਨੀਆਂ ਵੀ ਇਹਨਾਂ ਨੇ ਵਾਅਦੇ ਕਰੇ ਸੀ ਪਹਿਲਾਂ ਸਾਡੇ ਮਤਲਬ ਕਿ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਸਟੇਜਾਂ ਤੇ ਖੁਦ ਆ ਕੇ ਕਹਿੰਦੇ ਹੁੰਦੇ ਸੀ ਵੀ ਤੁਹਾਨੂੰ ਕਦੇ ਧਰਨਾ ਮੁਜ਼ਾਹਰਾ ਇਹ ਲਾਉਣਾ ਨਹੀਂ ਪਊਗਾ, ਪਰ ਜਿੰਨੇ ਇਸ ਸਰਕਾਰ ਦੇ ਵਿੱਚ ਧਰਨੇ ਮੁਜ਼ਾਹਰੇ ਲੱਗੇ ਨੇ, ਸਾਰੀਆਂ ਸਰਕਾਰਾਂ ਨੂੰ ਇਤਿਹਾਸ ਗਵਾਹ ਹੈ ਵੀ ਆਉਣ ਵਾਲੇ ਸਮੇਂ ਮਤਲਬ ਕਿ ਪਿਛਲੇ ਸਮੇਂ ਦੇ ਵਿੱਚ ਕਦੇ ਇੰਨੇ ਲੱਗੇ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ। ਅੱਛਾ, ਇੱਕ ਚੀਜ਼ ਹੋਰ ਹੈ, ਜਿਸ ਢੰਗ ਨਾਲ ਜਿਹੜਾ ਬਠਿੰਡੇ ਆਪਣਾ ਜਿਹੜਾ ਸੀ ਬਠਿੰਡੇ ਥਰਮਲ ਪਲਾਂਟ ਸੀ, ਜਿਸ ਵੇਲੇ ਕਾਂਗਰਸ ਦੀ ਹਕੂਮਤ ਸੀ, ਕਾਂਗਰਸ ਦੀ ਹਕੂਮਤ ਨੇ ਉਹਨੂੰ ਵੇਚਿਆ। ਮੁੜ ਕੇ ਇਹੀ ਕੰਮ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ ਉਸ ਵੇਲੇ ਵਿਰੋਧ ਕਰਦੇ ਸੀ, ਮਨਪ੍ਰੀਤ ਬਾਦਲ ਦੇ ਘਰ ਦੇ ਮੂਹਰੇ ਜਾ ਕੇ ਧਰਨੇ ਲਾਉਂਦੇ ਸੀ। ਸਤਾਰਾਂ ਸੌ ਚੌਂਹਠ ਏਕੜ ਜ਼ਮੀਨ ਦੇ ਉੱਤੇ ਉਹ ਸੁਣਿਆ ਇਹ ਆ ਵੀ ਇੱਕ ਰੁਪਈਏ ਜਿਹੜੀ ਹੈਗੀ ਆ ਸਾਲਾਨਾ ਦੀ ਏਕੜ ਦੇ ਮੁਤਾਬਕ ਇਹ ਜ਼ਮੀਨ ਦਾ ਦੇਣ ਦਾ ਇਹਨਾਂ ਦਾ ਕੀ ਉਪਰਾਲਾ ਕੀਤਾ ਜਾ ਰਿਹਾ, ਕਿਉਂ ਇਹ ਕੀਤਾ ਜਾ ਰਿਹਾ, ਕਿੰਨਾਂ ਨੂੰ ਦਿੱਤੀ ਜਾ ਰਹੀ ਹੈ ਇੱਕ ਰੁਪਈਏ ਦੇ ਹਿਸਾਬ ਦੇ ਨਾਲ ਜਿਹੜੀ ਉਹ ਲੀਜ਼ ਜਿਹੜੀ ਹੈ?
ਜਿਹੜੀ ਲੀਜ ਹੈ ਜੀ ਉਹੀ ਹੈ ਨਾ, ਸਰਕਾਰ ਦੇ ਆਪਦੇ ਚਹੇਤੇ ਬੰਦਿਆਂ ਨੂੰ ਐਸਡੀਐਮ ਬਣਾ ਕੇ ਉਹਨਾਂ ਨੂੰ ਫਲਾਣੇ ਚੀਜ਼ ਦੇ ਲਾਉਂਦੇ ਆ।
ਜੀ
ਲਾਉਣਾ ਤਾਂ ਮਤਲਬ ਕਿ ਇਹਨਾਂ ਨੇ ਆਹ ਰੌਲਾ ਤਾਂ ਇਹੀ ਚੀਜ਼ ਹੈ ਨਾ, ਜੇ ਉਹਨੂੰ ਉਸੇ ਮਤਲਬ ਕਿ ਚੀਜ਼ ਨੂੰ ਵੇਚ ਕੇ ਬਿਜਲੀ ਬੋਰਡ ਦੇ ਵਿੱਚ ਵਧਾਤਰਾ ਕਰਨਾ ਹੋਵੇ ਜਾਂ ਬਿਜਲੀ ਬੋਰਡ ਦਾ ਸੋਧ ਕਰਨੀ ਹੋਵੇ, ਜਿਵੇਂ ਸਾਡੇ ਦਫ਼ਤਰਾਂ ਦਾ ਬੁਰਾ ਹਾਲ ਹੈ, ਗ੍ਰਿਡਾਂ ਦਾ ਬੁਰਾ ਹਾਲ ਹੈ, ਕਿਤੇ ਕਈਆਂ ਸਾਡੇ ਕਮਰਸ਼ੀਅਲ ਥਾਂ ਤੇ ਗ੍ਰਿਡ ਪਾਉਣ ਨੂੰ ਥਾਂ ਨਹੀਂ।
ਹੂੰ ਜੀ ਜੀ ਜੀ
ਜੇ ਸਰਕਾਰ ਇਹ ਬਹਿ ਕੇ ਯੂਨੀਅਨ ਦੇ ਨੁਮਾਇੰਦਿਆਂ ਨੂੰ, ਸਾਡੇ ਬਿਜਲੀ ਬੋਰਡ ਦੇ ਸਮੁੱਚੀਆਂ ਜਥੇਬੰਦੀਆਂ ਨੂੰ ਵਿੱਚ ਬਿਠਾ ਕੇ ਮੈਂਬਰ ਦੀ ਸ਼ਿਪ ਦੇ ਕੇ ਡਿਸਕਸ ਕਰਕੇ ਉਹਨਾਂ ਦਿੱਤਾ ਹੋਵੇ, ਭਾਈ ਤੁਹਾਡੀ ਆਹ ਜ਼ਮੀਨ, ਜਿਵੇਂ ਆਪਾਂ ਕੋਈ ਬੱਚਾ ਨਾਬਾਲਗ ਹੁੰਦਾ ਉਹਦੀ ਜ਼ਮੀਨ ਵੇਚਦੇ ਹੁੰਦੇ ਆ ਤਾਂ ਡੀਸੀ ਸਾਹਿਬ ਬਰਾਬਰ ਉਹਦੀ ਗੱਲ ਕਰਦਾ ਹੁੰਦਾ ਵੀ ਅੱਗੇ ਕਿੱਥੇ ਲੈ ਕੇ ਦਿੰਦੇ ਹੋ।
ਜੀ ਜੀ ਬਿਲਕੁਲ ਬਿਲਕੁਲ। ਹੁਣ ਬੋਰਡ ਦਾ ਜਿਹੜਾ ਬਿਜਲੀ ਬੋਰਡ ਹੈ, ਇਹ ਇੱਕ ਖੁਦ ਮੁਖਤਿਆਰ ਜਿਹੜਾ ਅਦਾਰਾ ਹੈ, ਤੇ ਇਹਦੀ ਜਿਹੜੀ ਪ੍ਰਬੰਧਕੀ ਕਮੇਟੀ ਹੈ, ਜਿਹੜਾ ਪ੍ਰਬੰਧਕੀ ਬੋਰਡ ਹੈ ਬਿਜਲੀ ਬੋਰਡ ਦਾ, ਉਹ ਕਿਸ ਢੰਗ ਨਾਲ ਜਥੇਬੰਦੀਆਂ ਨੂੰ ਟਰੀਟ ਕਰ ਰਿਹਾ? ਕਿਉਂਕਿ ਮੇਨ ਤਾਂ ਜਿਹੜਾ ਹੈਗਾ ਆ ਜ਼ਮੀਨਾਂ ਉਹ ਲੋਕਾਂ ਨੇ ਬੋਰਡ ਨੂੰ ਦਿੱਤੀਆਂ ਸੀ ਬਿਜਲੀ ਦੇ ਵਾਸਤੇ, ਤੇ ਪੰਜਾਬ ਸਰਕਾਰ ਕਿਵੇਂ ਉੱਤੇ ਕਬਜ਼ਾ ਕਰ ਰਹੀ ਹੈ, ਉਹਦੇ ਕਿਹੜੀ ਕੀ ਕੀ ਪਾਲਿਸੀਆਂ ਬਣਾ ਰਹੀ ਹੈ ਹੁਣ?
ਹਾਂਜੀ, ਇਹਦੇ ਕੋਈ ਪਾਲਿਸੀ ਬਾਰੇ ਇਹਨਾਂ ਨੇ ਕੁਛ ਨਹੀਂ ਦੱਸ ਰਿਹਾ ਵੀ ਕੀ ਪਾਲਿਸੀਆਂ ਬਣਾ ਰਹੇ ਆ। ਤਾਂ ਨਵੇਂ ਤੋਂ ਨਵਾਂ ਸੱਪ ਕੱਢਣਾ ਸ਼ੁਰੂ ਕਰਤਾ। ਪਹਿਲਾਂ ਸੁਣੋ ਕਿਸਾਨਾਂ ਵਾਲੀ ਉਹ ਫੇਲ ਕਰਤੀ, ਪਾਲਿਸੀ ਫੇਲ ਹੋ ਗਈ, ਉਦੋਂ ਬਾਅਦ ਹੁਣ ਇਹ ਮੁੱਦਾ ਚੱਕ ਲਿਆ।
ਹੂੰ ਜੀ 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 ਜੀ।
ਪਰ ਜਿੱਥੇ ਇਹਨਾਂ ਨੇ ਕੁਝ ਕਰਨਾ ਚਾਹੀਦਾ, ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਇੱਥੋਂ ਦੀ ਮਤਲਬ ਕਿ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਵੀ ਇਹ ਕਹਿਣਾ ਚਾਹੀਦਾ ਵੀ ਜਿਹੜਾ ਪੰਜਾਬ ਸਰਕਾਰ, ਜਿਹੜਾ ਸੈਂਟਰ ਸਰਕਾਰ ਨੇ ਹੁਣ ਯੂਨੀਵਰਸਿਟੀ ਦਾ।
ਜੀ ਬਿੱਲ ਦੋ ਹਜ਼ਾਰ ਜਿਹੜਾ ਪੱਚੀ ਬਿਜਲੀ ਸੋਧ ਬਿੱਲ ਵੀ, ਉਹਦਾ ਵੀ ਖਰੜਾ ਜਿਹੜਾ ਪੰਜਾਬ ਸਰਕਾਰ ਨੂੰ ਭੇਜਿਆ, ਬਾਕੀ ਸੂਬਿਆਂ ਨੂੰ ਵੀ ਭੇਜਿਆ, ਖਾਸ ਕਰਕੇ ਪੰਜਾਬ ਨੂੰ ਵੀ ਭੇਜਿਆ ਵੀ ਉਹਦੇ ਸੁਝਾਅ ਦਿਓ। ਕੀ ਇਹ ਸੁਝਾਅ ਦੇ ਤੌਰ ਦੇ ਉੱਤੇ ਕੀ ਇਹ ਸਟੈਂਡ ਲੈਣਗੇ? ਪੰਜਾਬ ਸਰਕਾਰ ਲੈ ਸਕਦੀ ਹੈ ਕਿ ਨਹੀਂ, ਅਸੀਂ ਇਸ ਸਾਡਾ ਡਿਸਟ੍ਰੀਬਿਊਸ਼ਨ ਜਿਹੜਾ ਸਾਡਾ ਵਿੰਗ ਹੈ ਉਹਨੂੰ ਪ੍ਰਾਈਵੇਟਾਈਜ਼ ਨਹੀਂ ਕਰਨਾ?
ਨਾ ਜੀ, ਇਹਨਾਂ ਦੇ ਕੋਈ ਸਟੈਂਡ ਨਹੀਂ। ਜੇ ਸਟੈਂਡ ਲੈਣ ਫਿਰ ਗੱਲ ਕੀ, ਕੋਈ ਇਹਨਾਂ ਨੇ ਸਟੈਂਡ ਨਹੀਂ ਲਿਆ। ਸਟੈਂਡ ਲੈਣ ਦੀ ਗੱਲ ਹੁਣ ਤੁਸੀਂ ਲਾ ਲਓ, ਬਿਜਲੀ ਬੋਰਡ ਦੀ ਕੋਈ ਸਟੈਂਡ ਦੀ ਗੱਲ ਨਹੀਂ ਲਾ ਲਓ।
ਜੀ
ਫਿਰ ਤੁਸੀਂ ਪੰਜਾਬ ਸਰਕਾਰ ਦੀ ਜਿਹੜੀ ਆਪਣੀ ਪੰਜਾਬ ਦੀ ਇੱਕ ਯੂਨੀਵਰਸਿਟੀ ਹੈ, ਅੱਜ ਉਹ ਤੋਂ ਵੀ ਹੱਕ ਖੋਹ ਲਿਆ ਸੈਂਟਰ ਨੇ।
ਜੀ ਜੀ ਉਹ ਤੋਂ ਵੇਖੋ, ਨਹੀਂ ਕਹਿੰਦੇ ਨੇ ਵੀ ਉਹ ਜਿਹੜਾ ਉਹ ਜਿਹੜੀ ਸਟੂਡੈਂਟ ਯੂਨੀਅਨ ਹੈ ਜਾਂ ਬਾਕੀ ਟ੍ਰੇਡ ਜਥੇਬੰਦੀਆਂ ਜਾਂ ਹੋਰ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਰਲ ਕੇ ਜਿਹੜਾ ਇਹ ਨੋਟੀਫਿਕੇਸ਼ਨ ਹੈ ਜਿਹੜਾ ਭੰਗ ਕਰਨ ਦਾ, ਜਿਹੜਾ ਦੇ ਸੈਨੇਟ ਤੇ ਜਿਹੜੀ ਸੀਗੀ ਸਿੰਡੀਕੇਟ ਭੰਗ ਕੀਤੀ ਸੀ, ਉਹਦਾ ਨੋਟਿਸ ਨੋਟੀਫਿਕੇਸ਼ਨ ਵਾਪਸ ਲੈ ਲਿਆ। ਕੀ ਇਹ ਸੱਚ ਹੈ ਕਿ ਜਾਂ ਇੱਕ ਅਖਬਾਰੀ ਬਿਆਨ ਹੀ ਹੈ?
ਨਹੀਂ ਜੀ, ਜਿਹੜਾ ਇਹ ਯੂਨੀਅਨ ਦਾ ਅਧਿਕਾਰ ਸੀ ਉਹ ਉਹਨਾਂ ਨੇ ਬਰਕਰਾਰ ਰੱਖ ਲਿਆ।
ਜੀ
ਜਿਹੜਾ ਇਹਨਾਂ ਨੇ ਸੈਂਟਰ ਨੇ ਭੇਜਿਆ ਸੀ ਉਹ ਉਹਨਾਂ ਨੇ ਪੋਸਟਪੋਨ ਅੱਗੇ ਕਰਤਾ, ਨਾ ਕਿ ਉਹਨੂੰ ਵਾਪਸ ਲੈ ਲਿਆ। ਜੇ ਉਹਨੂੰ ਵਾਪਸ ਲੈ ਲਿਆ ਤੇ ਫਿਰ ਮਤਲਬ ਕਿ ਸਾਡੇ ਜਿਹੜੇ ਉੱਥੇ ਸਟੂਡੈਂਟ ਨੇ ਉਹ ਧਰਨਾ ਮੁਜ਼ਾਹਰਾ ਲਾਉਣ ਦੀ ਕੀ ਲੋੜ ਸੀ, ਕਿਉਂ ਲੈਂਦੇ ਉਹ?
ਜੀ ਜੀ
ਉਹ ਇਸ ਕਰਕੇ ਲਾਇਆ। ਹੁਣ ਜਿੰਨਾ ਚਿਰ ਇਹ ਮਤਲਬ ਕਿ ਜਿਵੇਂ ਕਾਲੇ ਕਾਨੂੰਨ ਪਹਿਲਾਂ ਇਹਨਾਂ ਨੇ ਵਾਪਸ ਲਏ ਸੀ ਮੋਦੀ ਨੇ, ਜਿੰਨਾ ਚਿਰ ਇਹ ਮਤਲਬ ਕਿ ਸਰਕਾਰ ਵਾਪਸ ਨਹੀਂ ਲੈਂਦੀ, ਪਰ ਉੱਥੇ ਸਾਡੇ ਲੋਕਾਂ ਦਾ ਮਤਲਬ ਕਿ ਕਿਸਾਨ ਜਥੇਬੰਦੀਆਂ ਦਾ, ਸਮੁੱਚੇ ਮੁਲਾਜ਼ਮਾਂ ਦਾ, ਉਹਦੇ ਵਿੱਚ ਇਕੱਲਾ ਪੰਜਾਬ ਨਹੀਂ, ਉਹਦੇ ਵਿੱਚ ਹਰਿਆਣਾ, ਹਿਮਾਚਲ ਹੋਰ ਵੀ ਬੱਚੇ ਪੜ੍ਹਦੇ ਨੇ ਆ ਕੇ, ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਇਹਨਾਂ ਦੇ ਜਿਸ ਤਰ੍ਹਾਂ ਆਪਾਂ ਦਿੱਲੀ ਪਹਿਲਾਂ ਇਕੱਠੇ ਹੋ ਕੇ ਗਏ ਸੀ, ਸਾਰੇ ਇਕੱਠੇ ਹੋ ਕੇ ਉੱਤੇ ਪਹਿਰਾ ਦੀਏ, ਉਹਤੇ ਮਤਲਬ ਕਿ ਉਹ ਜਿੰਨਾ ਚਿਰ ਉਹ ਵਾਪਸ ਨਹੀਂ ਹੁੰਦੇ ਓਨਾ ਚਿਰ ਆਪਣਾ ਘੋਲ ਚੱਲੇ।
ਜੀ ਜੀ ਬਿਲਕੁਲ ਜੀ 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 ਜੀ
ਇੱਥੇ ਮੈਂ ਪੰਜਾਬ ਸਰਕਾਰ ਦਾ ਵੀ ਇੱਕ ਫਰਜ਼ ਬਣਦਾ ਸੀ।
ਬਿਲਕੁਲ ਬਿਲਕੁਲ
ਪੰਜਾਬ ਸਰਕਾਰ ਨੇ ਜਦੋਂ ਇਹਨਾਂ ਦੇ ਸੁਪਰੀਮੋ ਕੇਜਰੀਵਾਲ, ਜਦੋਂ ਉਹ ਤੇ ਇਹਨਾਂ ਦੇ ਸੈਂਟਰ ਸਰਕਾਰ ਉਹਦੇ ਨਾਲ ਧੱਕਾ ਕਰਦੀ ਸੀ, ਤਾਂ ਪੰਜਾਬ ਦੇ ਜਿੰਨੇ ਬਾਨਵੇਂ ਐਮਐਲਏ ਸੀ ਸਾਰੇ ਜਾ ਕੇ ਦਿੱਲੀ ਉੱਥੇ ਧਰਨਾ ਮੁਜ਼ਾਹਰਾ ਕਰਦੇ ਸੀ।
ਜੀ ਜੀ
ਹੁਣ ਇਹਨਾਂ ਨੂੰ ਕੀ ਤਰਨਤਾਰਨ ਦੀ ਜਿਮਨੀ ਚੋਣ ਦਾ ਹੋ ਗਿਆ, ਇੱਕ ਯੂਨੀਵਰਸਿਟੀ ਦਾ ਨਹੀਂ ਹੋਇਆ ਵੀ ਜਿਹੜੀ ਪੰਜਾਬ ਦਾ ਸਾਡਾ ਹੱਕ ਹੈ ਉਹ ਵੀ ਖੋਇਆ ਜਾ ਸਕਦਾ ਹੈ।
ਬਿਲਕੁਲ ਬਿਲਕੁਲ।
ਪਹਿਲਾਂ ਬੀਐਮਈ ਦਾ
ਬੀਬੀਐਮਬੀ ਦਾ ਹੱਕ ਹੋਇਆ ਜੀ।
ਸਾਡਾ ਹੱਕ, ਉਹ ਹੱਕ ਖੋਹ ਲਿਆ, ਤੇ ਜੇ ਹੁਣ ਇਹ ਚੋਂ ਖੋਹ ਲਿਆ ਤੇ ਸਾਡੇ ਪੱਲੇ ਕੀ ਰਹਿ ਜੂ?
ਜੀ ਜੀ
ਸੂਬਾ ਤਾਂ ਪੰਜਾਬ ਦੀ ਹੈ, ਪਰ ਇਹ ਸਾਡੀ ਸਰਕਾਰ ਦਾ ਫਰਜ਼ ਬਣਦਾ ਹੈ ਸਾਡੇ ਲੋਕਾਂ ਦਾ ਹੱਕ।
ਬਿਲਕੁਲ ਬਿਲਕੁਲ। ਇਹ ਤੋਂ ਪਹਿਲਾਂ ਮੈਂ ਜਾਣਕਾਰੀ ਤੁਹਾਨੂੰ ਦੇ ਦਿਆਂ, ਇਹ ਤੋਂ ਪਹਿਲਾਂ ਜਿਹੜੀ ਸਾਡੀ ਸਿਟਕੋ ਸੀ, ਸਿਟਕੋ ਦੇ ਵਿੱਚ ਜਿਹੜਾ ਐਮਡੀ ਲੱਗਦਾ ਸੀ ਉਹ ਪੰਜਾਬ ਦਾ ਲੱਗਦਾ ਸੀ, ਪਰ ਸਭ ਤੋਂ ਪਹਿਲਾਂ ਤਾਂ ਉਹ ਸਿਟਕੋ ਤੋਂ ਜਿਹੜੀ ਸਾਡਾ ਅਧਿਕਾਰ ਆ ਉਹ ਖੋਇਆ ਗਿਆ,
ਹਾਂਜੀ, ਹੁਣ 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 ਜਿਹੜਾ ਸੈਕਟਰੀ ਲੱਗਦਾ ਸੀ ਉਹ ਤੋਂ ਵੀ ਖੋਹ ਲਿਆ ਜੀ, ਪਹਿਲਾਂ ਖੋਹ ਲਿਆ, ਹਾਂ ਹੁਣ ਸੈਕਟਰੀ ਦਾ ਅਧਿਕਾਰ ਵੀ ਖੋਹ ਲਿਆ ਇਹਨਾਂ ਨੇ।
ਉਹ ਵੀ ਖੋਹ ਲਿਆ ਜਿਹੜਾ ਬੀਬੀਐਮਬੀ ਦਾ ਸੀ। ਤੇ ਕੀ ਪੰਜਾਬ ਸਰਕਾਰ ਇਹਦੇ ਲਈ ਕਿਸ ਢੰਗ ਦੀ ਕੋਈ ਯਤਨ ਨਹੀਂ ਕਰ ਰਹੀ, ਜਾਂ ਸਰਕਾਰ ਜਿਹੜੀ ਆਪਣਾ ਕੇਸ ਹੈ ਸੈਂਟਰ ਗਵਰਨਮੈਂਟ ਕੋ ਜਾਂ ਸੁਪਰੀਮ ਕੋਰਟ 'ਚ ਕਿਉਂ ਨਹੀਂ ਮਤਲਬ ਜਿਹੜੇ ਪ੍ਰੋਟੈਕਟ ਕਰਦੀ?
ਇਹ ਕਿਉਂ ਜੀ ਕਰਦੇ ਆ ਜੀ, ਪੁੱਟ ਕਰਦੇ ਆ। ਗੱਲ ਕਰ ਜਿਹੜਾ ਇਹਨਾਂ ਦਾ ਫਰਜ਼ ਬਣਦਾ ਜੀ, ਪਹਿਲਾਂ ਤਾਂ ਹੁਣ ਜਾ ਕੇ ਇਹਨਾਂ ਦਾ ਵੈਸੇ ਹੀ ਫਰਜ਼ ਬਣਦਾ, ਜਿਵੇਂ ਧਰਨਾ ਮੁਜ਼ਾਹਰਾ ਲਾਉਂਦੇ ਆ ਸਾਰੇ ਸਮੁੱਚੇ ਜਿੰਨੇ ਵੀ ਸਾਡੇ ਇੱਕ ਸੌ ਸਤਾਰਾਂ ਨੇ ਐਮ ਐਲ ਏ, ਇਹਨਾਂ ਦਾ ਸਾਰਿਆਂ ਦਾ ਹੱਕ ਬਣਦਾ ਉੱਥੇ ਜਾ ਕੇ ਮਤਲਬ ਕਿ ਸੈਂਟਰ ਦੇ ਵਿਰੁੱਧ ਆਵਾਜ਼ ਉਠਾਉਣ ਜਾ ਕੇ।
ਜੀ। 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 ਬਿਲਕੁਲ ਬਿਲਕੁਲ। ਜੀ ਜੀ।
ਇਹ ਕਹਿੰਦੇ ਕੇਸ ਅਸੀਂ ਹਾਈ ਕੋਰਟ ਜਾਵਾਂਗੇ ਜਾਂ ਸੁਪਰੀਮ ਕੋਰਟ ਜਾਵਾਂਗੇ, ਕੋਰਟਾਂ ਤਾਂ ਪਹਿਲਾਂ ਬਥੇਰੇ ਗਏ ਆ, ਉਹ ਚੱਲੀ ਜਾਂਦਾ, ਵੀ ਮੁੱਕਦੇ ਨੇ ਕਿਤੇ।
ਜੀ। ਬਿਲਕੁਲ ਬਿਲਕੁਲ।
ਪਹਿਲਾਂ ਕਿਹੜਾ ਪੰਜਾਬ ਸਰਕਾਰਾਂ ਗਈਆਂ ਨੇ ਕੋਰਟ 'ਚ, ਪਰ ਉਹਨਾਂ ਉਦੋਂ ਪਹਿਲਾਂ ਆਪਣਾ ਹੱਕ ਹੈ ਵੀ ਜੇ ਆਪਾਂ ਰਾਈਟ ਉਹ ਤੇ ਹੁਣ ਹੀ ਕੀਤਾ ਜਾਵੇ ਤਾਂ ਕਿਉਂ ਨਾ ਇੱਥੇ ਰੁਕ ਜੇ ਸਾਰਾ ਕੁਝ, ਤੇ ਸਰਕਾਰਾਂ ਸਾਡੇ ਦਮ ਹੋਣ ਸੈਂਟਰ ਜਾ ਕੇ ਧਰਨਾ ਲਾਉਣ।
ਬਿਲਕੁਲ। ਜੀ। ਅੱਛਾ ਇੱਕ ਜੀ ਜੀ ਇੱਕ ਚੀਜ਼ ਮੇਰਾ ਸਵਾਲ ਹੋਰ ਹੈ ਕਿ ਜਿਸ ਢੰਗ ਦੇ ਨਾਲ ਹੁਣ ਜਿਹੜਾ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਸਾਨੂੰ ਜਿਹੜੀ ਆ ਆਪਣੇ ਥਰਮਲ ਪਲਾਂਟਾਂ ਤੋਂ, ਜਦੋਂ ਕਿ ਆਪਣੀ ਕੋਲ ਮਾਈਨ ਆਪਣੀ ਹੈ, ਕੋਲ ਵਾਲਾ ਜਿਹੜੀ ਕੋਲੇ ਦੀ ਜਿਹੜੀ ਖਾਨ ਹੈ ਉਹ ਸਾਡੇ ਬਿਜਲੀ ਬੋਰਡ ਦੀ ਹੈ, ਤੇ ਜੇ ਬਿਜਲੀ ਬੋਰਡ ਦੀ ਖਾਨ ਹੋਣ ਦੇ ਬਾਵਜੂਦ ਉਹ ਕਹਿੰਦੇ ਨੇ ਕਿ ਸਾਨੂੰ ਜਿਹੜੀ ਪ੍ਰਾਈਵੇਟ ਸੈਕਟਰ ਦੇ ਥਰਮਲ ਪਲਾਂਟਾਂ ਤੋਂ ਬਿਜਲੀ ਸਸਤੀ ਮਿਲਦੀ ਹੈ ਤੇ ਆਪਣਿਆਂ ਤੋਂ ਸਾਨੂੰ ਜਿਹੜੀ ਆ ਪੁਆਇੰਟ ਜ਼ੀਰੋ ਪੱਚੀ ਪੈਸੇ ਤੇ ਲੈ ਕੇ ਇੱਕ ਸੌ ਪੱਚੀ ਰੁਪਈਏ ਤੱਕ ਸਾਨੂੰ ਬਿਜਲੀ ਮਹਿੰਗੀ ਪੈਂਦੀ ਹੈ। ਪਰ ਨਾਲ ਦੀ ਨਾਲ ਜਿਸ ਵੇਲੇ ਇਹਨਾਂ ਨੇ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਉਦੋਂ ਬਹੁਤ ਵੱਡੇ ਬੋਰਡ ਬੁਲਾ ਲਾ ਕੇ ਤੇ ਬਹੁਤ ਰੈਲੀਆਂ ਕਰਕੇ ਕਿਹਾ ਸੀ ਕਿ ਅਸੀਂ ਪ੍ਰਾਈਵੇਟ ਜਿਹੜੇ ਆ ਉਹ ਥਰਮਲ ਖਰੀਦ ਲਏ ਆ, ਤੇ ਉਸ ਵੇਲੇ ਤੇ ਹੁਣ ਚ ਕੀ ਫਰਕ ਹੈ?
ਇਹ 'ਚ ਕੋਈ ਫਰਕ ਨਹੀਂ ਜੀ। ਜਿਹੜਾ ਹੁਣ ਥੋੜੇ ਦਿਨ ਹੋ ਗਏ ਇਹਨਾਂ ਨੇ ਨਾ ਪਿਛਲੀ ਸਰਕਾਰਾਂ ਨੇ ਹੁਣ ਇੱਕ ਇਹਨਾਂ ਨੇ ਇੱਕ ਸਮਝੌਤੇ ਕਰੇ ਸੀ, ਕੁਛ ਬਿਜਲੀ ਖਰੀਦੀ ਸੀ ਪੰਜ ਰੁਪਏ ਤੇਰਾਂ ਪੈਸੇ ਤੇ ਪੰਜ ਰੁਪਏ ਚੌਦਾਂ ਪੈਸੇ,
ਜੀ। ਜੀ। ਜੀ।
ਉਹਨਾਂ ਦੇ ਸਮਝੌਤੇ ਚਾਹਨੇ ਜੀ। ਪੱਚੀ ਸਾਲ ਦਾ ਸਮਝੌਤਾ ਸੀ, ਉਹ ਲੰਬਾ ਸਮਝੌਤਾ ਸੀ, ਉਹ ਵੀ ਨਹੀਂ ਹਾਲੇ ਇਹਨਾਂ ਤੋਂ ਸਿਰੇ ਚੜਿਆ।
ਜੀ।
ਉਹ ਜੋ ਮਤਲਬ ਕਿ ਜਦੋਂ ਆਪਾਂ ਉਹ ਚੀਜ਼ ਉਹਨਾਂ ਦਾ ਇਹ ਹੁੰਦਾ ਹੈ ਜਿਹੜੇ ਸਾਡੇ ਪਹਿਲਾਂ ਅਦਾਰਿਆਂ ਸਰਕਾਰਾਂ ਨੇ ਸਮਝੌਤੇ ਕਰੇ ਹੋਏ ਹੈ ਉਹ ਵੀ ਗਲਤ ਕਰੇ ਹੋਏ ਹੈ।
ਜੀ।
ਜਿਵੇਂ ਸਾਡੇ ਬਣਾਏ ਜਿੰਨੇ ਥਰਮਲ ਪਲਾਂਟ ਆ ਸਾਡੇ ਜਿਹੜੇ ਪ੍ਰਾਈਵੇਟ ਆ, ਜਿਨ੍ਹਾਂ ਤੋਂ ਬਿਜਲੀ ਖਰੀਦਦੇ ਆ, ਉੱਥੇ ਇਹਨਾਂ ਨੇ ਇਹ ਲੰਮਸਮ ਕਰਿਆ ਹੋਇਆ ਹੈ।
ਜੀ।
ਜਿਹੜੀ ਪਹਿਲਾਂ ਵਾਲੀ ਅਕਾਲੀ ਸਰਕਾਰ ਸੀ, ਸਰਕਾਰਾਂ ਜਿੰਨੀਆਂ ਵੀ ਆਈਆਂ ਕੋਈ ਕੋਈ ਘੱਟ ਨਹੀਂ ਰਹੀ, ਦੂਜਾ ਦੂਜੇ ਤੋਂ ਚੜ੍ਹਦਾ ਹੀ ਆਇਆ, ਇਹ ਉਤੋਂ ਚੜ੍ਹਦਾ ਆ ਗਿਆ।
ਬਿਲਕੁਲ
ਇਹਨਾਂ ਨੇ ਜਿਹੜੇ ਸਮਝੌਤੇ ਕਰੇ ਨੇ, ਜਿਹੜੇ ਪਹਿਲਾਂ ਸਮਝੌਤੇ ਕਰੇ ਲੰਮਸਮ ਸਮਝੌਤੇ ਕਰੇ ਹੋਏ ਨੇ।
ਬਿਲਕੁਲ ਬਿਲਕੁਲ
ਲੰਮਸਮ ਦਾ ਮਤਲਬ ਕਿ ਵੀ ਅਸੀਂ ਬਿਜਲੀ ਲਈਏ ਨਾ ਲਈਏ ਤੁਹਾਨੂੰ ਉਹ ਰੇਟ ਦੇਣਾ ਹੈ।
ਦੇਣਾ ਪੈਣਾ
ਜਿਹੜਾ ਹੁਣ ਸਮਝੌਤਾ ਸੀ, ਹੁਣ ਆਪਾਂ ਜਿੰਨੀ ਕਿਸੇ ਤੋਂ ਬਿਜਲੀ ਲਵਾਂਗੇ ਉਨੀ ਆਪਾਂ ਦੇਵਾਂਗੇ, ਉਨੇ ਪੈਸੇ ਵਰਤਾਂਗੇ, ਉਨੇ ਮੇਰਾ ਕਹਿਣਾ ਵੀ ਉਨੇ ਪੈਸੇ ਦੇਣੇ ਪੈਣਗੇ।
ਜੀ। ਜੀ।
ਪਰ ਜਿਹੜੇ ਪਹਿਲਾਂ ਵਾਲੇ ਸਮਝੌਤੇ ਗਲਤ ਸੀ, ਹਾਲ ਉਹ ਵੀ ਇਹਨਾਂ ਦੇ ਸਮਝੌਤੇ ਨਹੀਂ ਸਿਰੇ ਚੜੇ। ਜਿਹੜੀਆਂ ਗੱਲਾਂ ਕਰਨ ਵਾਲੀਆਂ ਉਹ ਤਾਂ ਕਰਦੇ ਨਹੀਂ ਵੀ ਉਹ ਤੁਸੀਂ ਤੁਹਾਨੂੰ ਇੱਥੋਂ ਸਸਤੀ ਮਿਲਦੀ ਹੈ, ਫਿਰ ਪਹਿਲਾਂ ਵਾਲੇ ਸਮਝੌਤੇ ਤਾਂ ਰੱਦ ਵੀ ਹੋ ਸਕਦੇ ਨੇ।
ਬਿਲਕੁਲ।
ਪਹਿਲਾਂ ਜਦੋਂ ਸੱਤਾ ਤੋਂ ਬਾਹਰ ਸੀ ਉਹ ਤਾਂ ਕਹਿੰਦੇ ਸੀ ਸਮਝੌਤੇ ਸਾਰੇ ਰੱਦ ਕਰਾਂਗੇ, ਬੰਦ ਕਰਾਂਗੇ, ਕਰਿਆ ਤਾਂ ਹੈ ਨਹੀਂ ਕੋਈ।
ਹੁਣ ਕਰਨੇ ਆ। ਅੱਛਾ, ਇੱਕ ਚੀਜ਼ ਹੋਰ ਹੈ, ਜਦੋਂ ਆਪਾਂ ਇਹ ਗੱਲਾਂ ਜਿਹੜੀਆਂ ਕਰ ਰਹੇ ਹਾਂ ਤੇ ਕੁਝ ਬੰਦੇ ਜਿਹੜੇ ਨੇ ਸਾਡੇ ਜਿਹੜੀਆਂ ਇਲੈਕਸ਼ਨ ਲੜਦੇ ਨੇ ਜਾਂ ਹੋਰ ਕਰਦੇ ਨੇ, ਜਾਂ ਤੇ ਸਾਡੇ ਲੋਕਾਂ ਨੂੰ ਇਹ ਸਮਝ ਨਹੀਂ ਪੈਂਦੀ ਕਿ ਉਹ ਇਹਨਾਂ ਰਾਜਨੀਤਿਕ ਲੋਕਾਂ ਦੀਆਂ ਵੋਟਾਂ ਵਾਲੇ ਚੱਕਰ 'ਚ ਉਹ ਮਤਲਬ ਮਾੜੇ ਮੋਟੇ ਸੁੱਖ ਲਾਮ ਲੈਣ ਵਾਸਤੇ ਗੱਲ ਕਰਦੀਆਂ ਨੇ, ਜਦੋਂ ਕਿ ਅੰਦਰ ਖਾਤੇ ਜੋ ਕੁਝ ਵੀ ਆ ਉਹ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ 'ਚ ਆਉਂਦਾ ਹੀ ਨਹੀਂ। ਤੇ ਆਮ ਬੰਦੇ ਕਹਿੰਦੇ ਤੇ ਕਾਮਰੇਡਾਂ ਦਾ ਕੰਮ ਹੈ ਜੀ ਇਹ, ਤੇ ਕਾਮਰੇਡ ਜਿਹੜੇ ਆ ਉਹ ਝੂਠ ਝੱਫਾ ਬੋਲ ਕੇ ਤੇ ਗੱਲਾਂ ਕਰਦੇ ਨੇ। ਹੁਣ ਸਵਾਲ ਮੇਰਾ ਆਖਰੀ ਇਹ ਹੈ ਕਿ ਇਹ ਜ਼ਮੀਨਾਂ ਨੂੰ ਵੇਚਣ ਤੋਂ ਰੋਕਿਆ ਕਿਵੇਂ ਜਾਵੇ ਜਾਂ ਇਹਦਾ ਬਦਲ ਕੀ ਆ? ਜੇ ਸਰਕਾਰ ਇਹਨੂੰ ਲਾਗੂ ਕਰਨਾ ਹੀ ਚਾਹੁੰਦੀ ਹੈ, ਵੇਚਣਾ ਹੀ ਚਾਹੁੰਦੀ ਹੈ, ਤੇ ਸਾਨੂੰ ਕੀ ਬਦਲ ਦੇਣਾ ਚਾਹੀਦਾ ਹੈ ਕਿ ਸਰਕਾਰ ਇਦਾਂ ਕਰੇ? ਕੀ ਆਪਣੀਆਂ ਜਥੇਬੰਦੀਆਂ ਕੋਲੇ ਇਹਦਾ ਕੀ ਬਦਲ ਕੀ ਹੈ?
ਇਹਦਾ ਇਹਦਾ ਬਦਲ ਇਹੀ ਹੈ ਜੀ, ਸਾਡਾ ਤਾਂ ਇੱਕੋ ਹੀ ਬਦਲ ਹੈ।
ਜੀ
ਸਾਡਾ ਮਤਲਬ ਕਿ ਜਿਹੜਾ ਹੈਗਾ ਸੰਘਰਸ਼ ਦਾ ਰਾਹ ਹੈ ਸਾਡੇ ਕੋਲੇ, ਸਾਡੇ ਕੋਲ ਇੱਕ ਰਾਈਟ ਮਿਲਿਆ ਹੋਇਆ, ਸਾਡਾ ਸੰਘਰਸ਼ ਹੈ।
ਜੀ
ਸਮੁੱਚੇ ਪੰਜਾਬ ਦੀਆਂ ਜਥੇਬੰਦੀਆਂ, ਸਮੁੱਚੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਬਿਜਲੀ ਬੋਰਡ ਦੇ ਸਮੁੱਚੇ ਮੁਲਾਜ਼ਮ, ਸਾਰੀਆਂ ਭਰਾਤਰੀ ਜਥੇਬੰਦੀਆਂ ਜਿੰਨੀਆਂ ਵੀ ਹੈ, ਉਹਨਾਂ ਨੂੰ ਇਕੱਠਾ ਕਰਕੇ ਜਦੋਂ ਇਹਨਾਂ ਦੇ ਨਫੇ ਨੁਕਸਾਨ ਬਾਰੇ ਦੱਸਿਆ ਜਾਊ, ਫਿਰ ਇਕੱਠੇ ਹੋ ਕੇ ਇਸ ਤਰ੍ਹਾਂ ਹੀ ਅਸੀਂ ਉਹ ਤੇ ਪੂਰਾ ਲੜ ਕੇ, ਜਿਸ ਤਰ੍ਹਾਂ ਅਸੀਂ ਮੋਦੀ ਨੂੰ ਦਬਾਇਆ ਸੀ, ਉਸ ਤਰ੍ਹਾਂ ਅਸੀਂ ਪਹਿਲਾਂ ਪੰਜਾਬ ਸਰਕਾਰ ਚ ਬਾਦਲ ਸਾਹਿਬ ਨੂੰ ਵੀ ਉਹ ਲਿਆ ਸੀ ਬਿੱਲ, ਉਦੋਂ ਵੀ ਵਾਪਸ ਲੈਣੇ ਪਏ, ਇਹਨਾਂ ਨੂੰ ਬਿੱਲ ਵਾਪਸ ਲੈਣੇ ਪੈਣਗੇ।
ਜੀ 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 ਜੀ
ਤੇ ਜੋ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੈ, ਉਹ ਵੀ ਅਸੀਂ ਉਹਨਾਂ ਇਕੱਠੇ ਹੋ ਕੇ ਸਾਰੇ ਇਹ ਜਿਹੜੇ ਸਾਡੇ ਦੋ ਤਿੰਨ ਮਸਲੇ ਇਕੱਠੇ ਰਲ ਕੇ ਬਿਜਲੀ ਬੋਰਡ ਦੇ ਜਾਇਦਾਦਾਂ ਵੇਚਣ ਲਈ, ਯੂਨੀਵਰਸਿਟੀ ਦੇ ਮਤਲਬ ਕਿ ਵਿੱਚ ਸਾਡਾ ਅਧਿਕਾਰ ਖੋਹਣ ਦੇ ਲਈ ਤੇ ਬੀਐਮਈ ਦੇ ਵਿੱਚ ਸਾਡਾ ਅਧਿਕਾਰ ਖੋਹਣ ਦੇ ਲਈ ਅਸੀਂ ਸਮੁੱਚੇ ਪੰਜਾਬ ਦੇ ਮੁਲਾਜ਼ਮ, ਭਰਾਤਰੀ ਕਿਸਾਨ ਜਥੇਬੰਦੀਆਂ ਨਾਲ ਲੈ ਕੇ ਅਸੀਂ ਬਹੁਤ ਵੱਡਾ ਮਤਲਬ ਲਾਹਵੰਦ ਇਕੱਠ ਕਰ ਰਹੇ ਹਾਂ।
ਜੀ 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 ਜੀ
ਸਾਡਾ ਨੌ ਤਰੀਕ ਨੂੰ ਸਾਡਾ ਮਤਲਬ ਕਿ ਉੱਥੇ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਸਾਡਾ ਧਰਨਾ ਹੈ। ਦੋ ਤਰੀਕ ਨੂੰ ਅਸੀਂ ਧਰਨਾ ਅਸੀਂ ਪਹਿਲਾਂ ਮੰਤਰੀ ਦੇ ਲੁਧਿਆਣੇ ਲਾ ਕੇ ਆਏ ਹਾਂ।
ਜੀ ਜੀ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਤਲਬ ਕਿ ਸਾਰੇ ਸਮੁੱਚੇ ਪੰਜਾਬ ਇਕੱਠੇ ਹੋ ਕੇ
ਔਰ ਜਦੋਂ ਤੱਕ ਲੋਕਾਂ ਨੂੰ ਅਵੇਅਰ ਨਹੀਂ ਕੀਤਾ ਜਾਂਦਾ, ਲੋਕਾਂ ਨੂੰ ਇਹਨਾਂ ਦੀਆਂ ਜਿਹੜੀਆਂ ਅੰਦਰੂਨੀ ਜਿਹੜੀਆਂ ਜਿਹਨੂੰ ਕਹਿ ਦਈਏ ਵੀ ਲੁਕਵੀਆਂ ਸਕੀਮਾਂ ਤੋਂ ਜਾਣੂ ਨਹੀਂ ਨਾ ਕਰਾਇਆ ਜਾਂਦਾ, ਉਦੋਂ ਤੱਕ ਲੜਾਈ ਜਿਹੜੀ ਹੈ ਉਹ ਕਾਮਯਾਬੀ ਵੱਲ ਨਹੀਂ ਵੱਧਦੀ। ਕਿਉਂਕਿ ਇਹ ਜਦੋਂ ਚੋਣਾਂ ਦੇ ਦਿਨ ਹੁੰਦੇ, ਜਿਵੇਂ ਤਰਨਤਾਰਨ ਦੀ ਚੋਣ ਚੱਲ ਰਹੀ ਆ, ਤੇ ਉੱਥੇ ਅਲੱਗ-ਅਲੱਗ ਸਿਆਸੀ ਪਾਰਟੀਆਂ ਜਿਹੜੀਆਂ ਆਪਣੀਆਂ ਰੋਟੀਆਂ ਸੇਕ ਰਹੀਆਂ ਨੇ, ਉਹਨਾਂ ਲੋਕਾਂ ਨੂੰ ਇੰਨੇ ਸਬਜ਼ ਬਾਗ ਵਿਖਾ ਰਹੀਆਂ ਨੇ ਕਿ ਅਸੀਂ ਆਹ ਕਰ ਦਾਂਗੇ, ਪਰ ਜ਼ਮੀਨੀ ਪੱਧਰ ਦੇ ਉੱਤੇ ਜਦੋਂ ਉਹਨਾਂ ਕੋਲ ਰਾਜ ਸੱਤਾ ਆਉਂਦੀ ਹੈ ਜਾਂ ਜਦੋਂ ਉਹਨਾਂ ਦਾ ਕੋਈ ਜਿੱਤਦਾ ਹੈ, ਉਸ ਵੇਲੇ ਉਹ ਫਿਰ ਉਸੇ ਤਰ੍ਹਾਂ ਦਾ ਹੀ ਹੈ ਜਿਵੇਂ ਪਹਿਲਾ ਸਿਸਟਮ ਸੀ। ਤੇ ਮੈਂ ਮੇਰਾ ਆਖਰੀ ਸਵਾਲ ਹੈ, ਤੇ ਤੁਸੀਂ ਸਾਡੇ ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਅਸੀਂ ਸਾਡੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਦੋਂ ਵੀ ਸਰਕਾਰਾਂ ਬਣਦੀਆਂ, ਆਪਾਂ ਪਹਿਲਾਂ ਅਸੀਂ ਮਤਲਬ ਕਿ ਠੱਗੇ ਜਾਂਦੇ ਹਾਂ। ਤੁਸੀਂ ਵਿਦੇਸ਼ੀ ਲੋਕ ਵੀ ਸਾਡੇ ਠੱਗੇ ਗਏ, ਜਿਹੜੇ ਸਾਡੇ ਭਾਈਚਾਰਾ ਬਾਹਰ ਫੋਰਨ ਚ ਰਹਿੰਦਾ, ਇਹਨਾਂ ਲੋਕਾਂ ਨੇ ਫੰਡ ਦੇ ਕੇ ਇਹ ਜਦੋਂ ਆਮ ਆਦਮੀ ਪਾਰਟੀ ਦੇ ਕਹਿੰਦੇ ਸੀ ਵੀ ਅਸੀਂ ਆਮ ਘਰਾਂ ਦੇ ਬੱਚੇ ਆ ਤੇ ਆਮ ਸਰਕਾਰਾਂ
ਜੀ
ਸਾਨੂੰ ਜਿਤਾਓ।
ਜੀ।
ਅਸੀਂ ਲੋਕਾਂ ਨੇ ਇਹਨਾਂ ਨੂੰ ਬਹੁਤ ਵੱਡਾ ਫਤਵਾ ਦਿੱਤਾ।
ਜੀ।
ਜਦੋਂ ਮੈਂ ਮੇਰੀ ਬਦਲ ਕੇ ਸੱਠ ਇਕਾਹਠ ਸਾਲ ਦੀ ਉਮਰ ਹੈ ਵੀ ਜਿਹੜੇ ਬਾਨਵੇਂ ਐਮਐਲਏ ਅੱਜ ਤਾਈਂ ਕਿਸੇ ਨੂੰ ਮਿਲੇ ਨਹੀਂ, ਜਿਹੜੇ ਲੋਕਾਂ ਨੂੰ ਐਡਾ ਵੱਡਾ ਇਹਨਾਂ ਨੂੰ ਫਤਵਾ ਦਿੱਤਾ ਸੀ, ਪਰ ਇਹ ਇਹ ਲੋਕਾਂ ਨਾਲ ਖਰੇ ਨਹੀਂ ਉਤਰੇ।
ਜੀ। ਹੁੰਗਾਰਾ ਮਿਲਿਆ।
ਪਰ ਇਹਨਾਂ ਨੂੰ ਆਉਣ ਦੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਇਹ ਵਾਪਸ ਨਾ ਲਿਆ ਤਾਂ ਸਤਾਈ ਕੋਈ ਦੂਰ ਨਹੀਂ, ਡੇਢ ਸਾਲ ਰਹਿ ਗਿਆ।
ਬਿਲਕੁਲ। ਜੀ ਜੀ।
ਤਾਂ ਸਤਾਈ ਦੇ ਵਿੱਚ ਜਿਵੇਂ ਪਿਛਲੀਆਂ ਸਰਕਾਰਾਂ ਨਾਲ ਹੋਇਆ ਉਹੀ ਇਹਨਾਂ ਨਾਲ ਹੋਣਾ।
ਬਿਲਕੁਲ ਬਿਲਕੁਲ।
ਅਸੀਂ ਹੁਣ ਸਮੁੱਚਾ ਪੰਜਾਬ ਦੇ ਮੁਲਾਜ਼ਮ, ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਅਸੀਂ ਇਹ ਸਰਕਾਰ ਨੂੰ ਘੇਰਾਂਗੇ।
ਜੀ।
ਅਸੀਂ ਜਿੰਨਾ ਚਿਰ ਸਾਡੇ 'ਚ ਦਮ ਹੈ, ਅਸੀਂ ਸਰਕਾਰਾਂ ਨੂੰ ਇੱਕ ਵੀ ਇੰਚ ਕਿਸੇ ਨੂੰ ਇਹ ਬਿਜਲੀ ਬੋਰਡ ਦੀ ਪ੍ਰਾਪਰਟੀ ਵੇਚਣ ਤਾਂ ਦੂਰ ਦੀ ਗੱਲ ਹੈ, ਝਾਕਣ ਵੀ ਨਹੀਂ ਦਿੰਦੇ।
ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ।